ਗੰਨਾ ਖੜਾ ਹਲੇ, ਗੜਾਈ ਵੀ ਕਰਨ ਲੱਗੇ ਚੋਬਰ ਐ ਚੋਬਰ
ਹੈ। ਸਤਿ ਸ੍ਰੀ ਅਕਾਲ ਜੀ। ਲੱਗਿਆ ਹੋਇਆ ਮੈਂ ਆ ਜਾਓ, ਹੁਣ ਤਾਂ ਦਿਨ ਛਿਪ ਚੱਲਿਆ, ਕਾਕਨ ਦਾ ਵੀ ਕਰਨਾ। ਮੈਂ ਰੋਪੜ ਤੇ ਆਇਆ।
ਹੜਦੇ ਨਹੀਂ, ਕੱਢੂਗਾ ਸੱਤ ਸੌ ਵਾਰ ਗੁੱਡ ਗੁੱਡ ਕੇ ਸੱਤ ਸੌ ਕੱਢੂਗਾ ਕੁਆਂਟਲ।
ਹੈਂ, ਦੇਖ, ਸੇਵਾ ਕਰਨੀ ਆਪਣਾ ਫਰਜ਼ ਹੈ, ਦੇਣਾ ਮਹਾਰਾਜ ਦੀ ਮਾਲਕ ਦੀ ਮਰਜ਼ੀ ਹੈ ਕਿੰਨਾ ਦੇਣਾ ਉਹਨੇ, ਠੀਕ ਨਹੀਂ ਗੱਲ? ਸੇਵਾ ਪੂਰੀ ਕਰਨੀ ਆਪਣੇ ਕਿੰਨੀ ਤੇ। ਮੈਂ ਤਾਂ ਰੋਪੜ ਨੂੰ ਚਲੇ ਗਿਆ, ਕਹਿੰਦੇ ਮਿਰਚਾਂ ਮੁਰਚਾਂ ਲਾਉਣੀਆਂ ਉਰੇ ਘਰਾਂ, ਇੱਕ ਕੈਰੀ ਬਣਾਈ ਵੀ ਪਤੀਨਾ ਪਤੂਨਾ, ਹੁਣ ਪਤੀਨਾ ਵੀ ਲਿਆਉਂਗਾ।
ਔਰ ਪਹਿਲਾਂ ਉਹ ਤਾਂ ਬਾਟ ਲਾ, ਔਰ ਤੇ ਲ ਲਸਣ ਲਾ ਜਿਹੜਾ
ਕਿਆ ਬਾਈ ਤਾਂ ਪਹਿਲਾਂ ਹੀ ਪੜਤੇ।
ਲਸਣ ਪੱਟ, ਫੇਰ ਲਾਈ ਮਿਰਚਾਂ ਮੁਰਚਾਂ।
ਭਿੰਡੀਆਂ ਲਾ ਲਈ ਉਰੇ, ਭਿੰਡੀਆਂ ਭਿੰਡੀਆਂ ਲਾ ਲਈ ਲੋਕਾਂ ਨੇ।
ਲਸਣ ਦਾ ਵੱਟ ਲਾ ਪਹਿਲਾਂ, ਲਸਣ ਲੈ ਜਾ ਮੰਡੀ ਮੈਂ ਜਿਹੜਾ ਹੈਗਾ ਟਰਾਲਾ ਭਰ ਲਾ, ਫੇਰ ਜਾਈ।
ਲਾ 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 ਲਾ। ਹੁਣ ਮੈਂ ਭਿੰਡੀਆਂ ਲਾ ਲੈਣੀਆਂ ਉਰੇ, ਭਿੰਡੀਆਂ ਲਾ ਲੈਣੀਆਂ ਇੱਥੇ, ਮਿਰਚਾਂ ਲਾਉਣੀਆਂ ਘਰਾਂ।
ਫਿਰ ਟਰਾਲਾ ਇੱਕ ਹੋਰ ਲੈ ਨਵਾਂ, ਫਿਰ ਭਿੰਡੀਆਂ ਵਾਸਤੇ ਟਰਾਲਾ ਚਾਹੀਦਾ ਇੱਕ ਅਲੱਗ, ਉਹ ਬਾਰਾਂ ਫੁੱਟ ਚਾਹੀਦਾ ਹੀ ਆ।
ਹਾਂ ਆਹੋ। ਉਹ ਕਹੇ ਵੀ ਗੁੱਡਣ ਮੈਂ ਕਰਿਆ ਫੋਨ, ਮੈਂ ਕਿਹਾ ਆ ਜਾਓ ਹੁਣ, ਚਾਹ ਘਰੇ ਹੀ ਪੀ ਲਿਓ, ਟਾਈਮ ਹੋ ਗਿਆ ਕੱਕੰਡੇ ਦਾ, ਠੀਕ ਨਹੀਂ?
ਹੂੰ
ਕੱਲ ਨੂੰ ਗੁੱਡ ਦੂੰਗੇ, ਇਹ ਤਾਂ ਕੰਮ ਚੱਲੀ ਹੋ ਜਾਣਾ।
ਇਹ ਤਾਂ ਪੱਕਾ ਹੋ ਗਿਆ ਹੁਣ ਬਸ।
ਹਾਂ, ਇਹ ਤਾਂ ਚੱਲੀ ਜਾਣਾ।
ਇਹ ਤਾਂ ਜੇ ਨਹੀਂ ਕੰਮ ਤਾਂ ਗੁੜ ਡਾਈ ਹੈ, ਜੇ ਕੰਮ ਤਾਂ ਕੰਮ ਆ ਫਿਰ।
ਹੋਰ ਇੱਕ ਰਾਸਤੇ ਗਿੱਲੇ ਹੋ ਗਏ, ਮੈਂ ਇੱਕ ਤੂੰ ਤੋਂ ਵੱਢਿਆ ਪਿਆ ਤਾਂ ਉੱਥੇ, ਤੂੰ ਤੋਂ ਚੱਕ ਕੇ ਲਿਆਉਣਾ ਤਾਂ ਅੱਜ ਕੰਮ ਕਹੀ ਤੇ ਮੈਂ ਹੁਣ ਰਸਤਾ ਸੁੱਕ ਲੈਂਦੇ, ਫਿਰ ਰਸਤਾ ਗਿੱਲੇ ਮੈਂ ਖਰਾਬ ਹੁੰਦਾ ਬਾਈ।
ਹੂੰ ਹੂੰ
ਟਰੈਕਟਰ ਇੱਕ ਦੋ ਵਾਰੀ ਲੱਗ ਗਿਆ ਰਸਤਾ, ਉਹਨੇ ਵੱਢ ਦੇਣਾ ਹੋਰ, ਠੀਕ ਨਹੀਂ ਗੱਲ? ਹੁਣ ਸੁੱਕੇ ਤੇ ਕੱਲ ਨੂੰ ਨਾਲੇ ਤੂੰ ਤਾਂ ਸਭ ਕੁਝ ਚੱਕ ਲਿਆਉਂਗੀ ਉੱਥੇ ਦੇ। ਇੱਕ ਆ ਗੰਨਾ ਇੱਕ ਟਰੇਲੇ 'ਚ ਕਰਨਾ ਪੈਣਾ, ਇੱਕ ਧਿੰਦੇ ਵਾਲਾ ਟਰੇਲਾ ਲੈ ਕੇ ਆਉਣਾ ਤਾਂ ਅੱਜ, ਉਹ ਵੀ ਨਹੀਂ ਜਾਇਆ, ਮਾਮਾ ਨਹੀਂ ਤਾਂ ਘਰ ਆਏਗਾ।
ਅੱਛਾ।
ਮਾ ਸਵੇਰ ਨੂੰ ਲਿਆ, ਠੀਕ ਨਹੀਂ ਗੱਲ?
ਹੂੰ
ਹੁਣ ਪਰਚੀਆਂ ਆਈ ਜਾਣੀਆਂ ਹੁਣ।
ਆ ਗਈਆਂ ਭਈਏ, ਆ ਗਏ। ਮੈਂ ਕਹਿੰਦਾ ਸ਼ਾਮ ਨੂੰ ਭਈਏ ਆ ਗਏ ਕਿ ਨਹੀਂ?
ਹੋਰ ਹੁਣ ਤੇਰੀਆਂ ਦੋ ਆਣੀਆਂ, ਫਿਰ ਸਾਡੇ ਵੀ ਆਣੀਆਂ ਵਿੱਚੇ ਟਰੈ, ਪਤਾ ਨਹੀਂ ਮੈਨੂੰ ਵੀ ਆਏ ਤੇਰੇ ਵੱਢਣਾ ਉਹਨਾਂ ਦਾ, ਫਿਰ ਤਾਂ ਆ ਗਏ ਹੋਣੇ ਆ, ਆ ਗਏ ਹੋਣੇ ਆ ਫਿਰ।
ਸ਼ਾਮ ਨੂੰ ਗਏ ਤੇ ਭਈਏ ਸ਼ਾਮ ਨੂੰ। ਹੂੰ ਹੂੰ
ਉੱਥੇ ਕਿਹੜਾ ਡਾਕਟਰ, ਛੋਟੀ ਜ਼ਮੀਨ ਆ ਉੱਥੇ, ਕਿਹੜਾ ਪੈਰ ਕੱਢਣਾ ਪੂਰਾ, ਫੇਰ ਰਿਸਲੀ ਜ਼ਮੀਨ ਆ ਉਹ ਰਿਸਲੀ,
ਉੱਥੇ ਨਹੀਂ ਕੱਢਦਾ ਚੱਕਰ ਆਏ ਆ ਹੁਣ ਬਈ।
ਨਾਲੇ ਉੱਚੀ ਜ਼ਮੀਨ ਆ ਉਹ, ਹੈ ਕਿ ਨਹੀਂ?
ਮੀਂਹ ਤਾਂ ਉੱਚੀ ਆ, ਮੀਂਹ ਦੱਸਿਆ ਵਾ ਮੰਗਲਵਾਰ ਦਾ।
ਫੇਰ ਹੁਣ
ਹਾਂ, ਅੱਜ ਸ਼ਨੀਵਾਰ ਆ, ਕੱਲ੍ਹ ਨੂੰ ਐਤਵਾਰ ਆ।
ਅੱਜ ਕਿਆ ਦਿਨ ਹੈ? ਪਰਸੋਂ ਸੋਮਵਾਰ।
ਸੋਮਵਾਰ ਨੂੰ ਚਾਲੀ ਪਰਸੈਂਟ ਆ, ਮੰਗਲਵਾਰ ਨੂੰ ਸੱਠ ਪਰਸੈਂਟ ਆ।
ਹਾਂ ਚੱਲ ਕਿਤੇ ਨਹੀਂ ਘਟਤਾ ਹੋਣ ਦੇ, ਘਾਟ ਹੋਣ ਦੇ ਤੂੰ ਗੰਨਾ ਦਿੱਕਤ ਕਿਆ ਆਉਣੀ ਹੈ?
ਹੈਂ, ਉਹ ਦਿੱਕਤ ਨਾ ਆਵੇ ਮੈਨੂੰ, ਉਹ ਚੱਕਰ ਆ।
ਦਿੱਕਤ ਕਾਹਦੀ ਆਊ?
ਆ ਤਾਂ ਕਹਿੰਦੇ ਕੱਲ੍ਹ ਨੂੰ ਕੱਲ੍ਹ ਲੋਡ ਕਰ ਦੇਣਾ।
ਫਿਰ ਲੋਡ ਕਰ ਦੇਣਾ ਉਹਨਾਂ ਨੇ, ਲਿਆ ਕੇ ਖੜਾ ਦੇਣੀ ਉੱਪਰ ਇੱਥੇ ਜੇ ਲੋਡ ਕਰਤਾ ਉਹਨਾਂ ਨੇ।
ਫੇਰ ਠੀਕ
ਜੇ ਕੱਲ ਨੂੰ ਅੱਜ ਵੱਢਿਆ ਉਹਨਾਂ, ਕੱਲ ਨੂੰ ਸ਼ਾਮ ਨੂੰ ਲੋਡ ਕਰ ਦੇਣੀ ਹੈ ਕਿ ਨਹੀਂ?
ਆਹੋ, ਦੇਖਦੇ ਚਲੋ,
ਹੋਰ ਕਿਆ। ਇਹ ਨਾਲੇ ਕਹੀ ਜਾਂਦੀ ਤੇ ਬਾਅਦ ਮੌਸਮ ਸਾਫ਼ ਹੈ, ਸਾਲਾ ਕੁਛ ਨਹੀਂ ਸੁਰ ਲੱਗਦਾ ਮੈਨੂੰ ਤਾਂ।
ਜੇ ਤਾਂ ਸੁਰ ਲੱਗ ਗਿਆ ਆਪਾਂ ਨੂੰ, ਫਿਰ ਆਹ ਆਪਣੇ ਹੱਥ ਨਾਲ ਆ ਜਾਵੇ ਹੈ।
ਹਾਂ ਗੱਲ ਤਾਂ ਠੀਕ ਹੈ। ਹਾਂ
ਇੰਨਾ ਕੁ ਸੁਰ ਆ ਵੀ ਹਾਂ ਪੈਣਾ ਭਾਈ।
ਇਹੀ ਨਹੀਂ ਸਾਡੇ ਹੱਥ ਮਾ ਇੱਕ ਇਹ ਮਾਰ ਕੇ ਰੱਖਿਆ ਆਪਣੇ ਹੱਥ ਮਾ ਹੈਂ।
ਹਾਂ, ਸਾਰੇ ਸੁਰ ਆਪਾਂ ਨੂੰ ਲੱਗੇ ਫਿਰ ਤਾਂ ਔਖਾ।
ਨੈਟ ਨੁੱਟ ਨੈਟ ਨੁੱਟ ਸਭ ਫੇਲ ਕਰ ਦਿੰਦਾ
ਉਹ ਵੀ ਤਾਂ ਕਹਿੰਦੇ ਸਾਰੇ ਸੁਰ ਆਪਣੇ ਹੱਥ ਜਾ ਕੇ ਫਿਰ ਤਾਂ
ਵੀ ਤੁਸੀਂ ਦੇਖੀ ਜਾਓ, ਮੈਂ ਤਾਂ ਆਪਣੀ ਮਰਜ਼ੀ ਨਾਲ ਚੱਲਣਾ।
ਹੈ ਕਿ ਨਹੀਂ?
ਹੁਣ ਸੱਠ ਫੁੱਟ ਕਿਆ ਹੋਇਆ, ਇਹ ਪੈਣ ਨੂੰ ਸੌ ਵੀ ਪੈ ਜਾਵੇ, ਪੈਣ ਨੂੰ ਦਸ ਦਿਨ ਪਵੇ।
ਆਪਣੇ ਤਾਂ ਸੱਠ ਵੀ ਨਹੀਂ ਪਿਆ ਹੁਣ।
ਆਪਣੇ ਤਾਂ ਸੌ ਫੁੱਟ ਦੱਸਿਆ ਉਹਦਾ ਜਿਹੜਾ ਪਿਆ ਸੌ ਫੁੱਟ ਦਾ ਹੀ ਤਾਂ ਪਿਆ, ਮਤਲਬ ਮੀਂਹ ਪਿਆ ਪਿਆ ਸੱਠ ਫੁੱਟ।
ਹਾਂ, ਲੈ ਸੌ ਕਿੱਥੇ ਪਿਆ? ਉਹ ਮੀਂਹ ਪਿਆ ਹੈਗਾ, ਉਹ ਤਾਂ ਨਹੀਂ ਪਿਆ ਵੀ ਜ਼ੋਰ ਦਾ ਪੈ ਗਿਆ,
ਆਪਣੇ ਤਾਂ ਆਪਣੇ ਘੱਟ ਪਿਆ, ਉੱਧਰ ਬਹੁਤ ਪਿਆ।
ਆਲ ਦੁਆਲੇ ਪੈ ਗਿਆ।
ਅੰਮ੍ਰਿਤਸਰ ਦੇਖਿਆ ਕਿਆ ਹਾਲਾਤ ਆ
ਆਲ ਹੁਣ ਰਾਤ ਵਾਲਾ ਹਾਥ ਵੀ ਕਹਿੰਦਾ ਮੋਰਿੰਡੇ ਜ਼ਿਆਦਾ ਆਪਣੇ ਨਾਲ ਤਾਂ, ਕਹਿੰਦਾ ਆਪਣੇ ਤਾਂ ਹੈ ਨਹੀਂ।
ਫੇਰ।
ਮੈਂ ਹੁਣ ਗੰਨੇ ਖੇਤ ਕਿ ਨਹੀਂ ਜਾ ਕੇ ਆਇਆ, ਜਿਹੜੇ ਖੇਤ ਆਪਣੇ ਗੰਨੇ ਵਾਲੇ ਤੇ ਥਲ ਚਿੱਟੇ ਚਮਕਦੇ ਧੌਲੇ ਐਨ ਉੱਪਰ, ਐਨ ਚਿੱਟੇ।
ਹਾਂ ਹੂੰ ਫੇਰ
ਜੇ ਜ਼ਿਆਦਾ ਹੋਵੇ ਕਿੱਥੇ ਉਹ ਦਿੰਦਾ।
ਆਪਣੇ ਆਪਣੇ ਮੀਂਹ ਉਨਾ ਕੇ ਪਿਆ ਜਿੰਨੀ ਲੋੜ ਸੀ ਬਸ, ਉਹ ਤੇ ਬਾਅਦ ਕਿਣੀ ਨਹੀਂ ਗਿਰੀ, ਠੀਕ ਨੀ?
ਹਾਂ, ਨਹੀਂ ਗਿਰੀ। ਹਾਂ,
ਕਣਕਾਂ ਕੁਣਕਾਂ ਵਾਸਤੇ ਬਹੁਤ ਫਾਇਦੇਮੰਦ ਰਹਿਣਾ ਇਹਨੇ।
ਲਾਹੌਰ ਕਣਕਾਂ ਨੂੰ ਮੇਰੀ ਗੱਲ ਸੁਣ ਲੈ ਜੀ,
ਆ ਹੋਣ ਲੱਗ ਗਿਆ ਸੁਨਹਿਰੀ ਆ ਦੇ ਵਿੱਚ ਨੂੰ ਦੇਖ ਪੈਂਦੀ ਪੱਕਣ ਉਹ ਦੇ ਆ
ਆਹ ਇਹਦਾ ਤੂੰ ਮਾੜੀ ਜਿਹੀ ਧੁੱਪ ਚਮਕੀ ਦੇਖੀ ਤਾਂ ਸੁਨਹਿਰੀ ਰੰਗ ਹੁੰਦਾ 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 ਪੀਲੀ ਹੋ ਜਾਣੀ। ਹੋ ਪਾਣੀ ਪਾਣੀ ਦੇਖੀ ਜਾਂਦੀ ਵੀ ਲੱਗੂਗਾ ਹੋਰ ਕਿ ਨਹੀਂ ਲੱਗੂਗਾ।
ਪੀਲਾ ਹੁੰਦਾ ਹੁੰਦਾ ਸੁਨਹਿਰੀ ਹੋਣਾ।
ਮੈਨੂੰ ਲੱਗਦੀ ਵੀ ਖਤਰੇ ਵਾਲੀ ਕੰਮ ਆ ਪਾਣੀ ਹੁਣ ਲਾ ਕੇ।
ਪਾਣੀ ਦਾ ਹੁਣ ਰਿਸਕ ਯਾਰ ਆਪਾਂ ਆਪਣਾ ਲੋੜ ਨਹੀਂ ਹੈਗੀ।
ਹਾਂ,
ਦੇਖ ਆਪਾਂ ਤਾਂ ਮੀਂਹ ਦੇਖਦੇ ਮੀਂਹ ਪੈ ਲਿਆ ਹੈ, ਉਹ ਬਾਅਦ ਚ ਹਾਂ ਉਹ ਕੁਛ ਨਹੀਂ ਕਹਿ ਸਕਦਾ।
ਲੇਟ ਲੂਟ ਨੂੰ ਕੁਛ ਕਹਿ ਲਾ ਵੀ ਗੇਤੀਆਂ ਨੂੰ ਨਹੀਂ ਲੱਗਦਾ ਹੈਨਾ।
ਹੁਣ ਵੀ ਇੱਕ ਮੀਂਹ ਦੱਸਿਆ ਜੇ ਨਹੀਂ ਪਿਆ ਫੇਰ ਪਾਣੀ ਦੀ ਲੋੜ ਪੈਣੀ ਆ।
ਹਾਂ,
ਬਾਕੀ ਦੇਖ ਕੇ ਚੱਲਣਾ ਪੈਣਾ ਹੈ, ਪਰ ਕੁਛ ਨਹੀਂ ਪਤਾ ਔਲੀ ਦਾ ਕਿੱਥੇ ਆ ਜਾਵੇ।
ਔਲੀ ਦਾ ਕੋਈ ਪਤਾ ਨਹੀਂ,
ਬਚਾਓ ਜੇ ਬਚਾਓ।
ਸਾਫ ਹੀ ਚਾਹੀਦਾ ਬਾਈ। ਹੁਣੀ ਪੈਲ ਵਿੱਚ ਪੈਣਾ ਇੱਕ ਅੱਧਾ। ਸਾਡੇ ਤਾਂ ਬੂਟੇ ਵੀ ਬਹੁਤ ਭਰੇ ਨਹੀਂ ਸੁੱਕਦੀਆਂ, ਸਾਰੀ ਬੂਟੇ ਚ ਕਣਕ ਵਢਾਈ ਉਹਦੇ ਵਾਲੀ ਹੈ, ਬਈਆਂ ਵਾਲੀ।
ਅੱਛਾ, ਪਰ ਜਿਹੜੀ ਇਹਦਾ ਮ- ਮ- ਮਿਰਚਾਂ ਲਾਉਣੀਆਂ ਹੈ, ਉਹ ਡੋਲਾ ਪਰ ਲਾਉਂਗਾ?
ਹਾਂ, ਨਾ ਨਾ ਇੱਕ ਨਹੀਂ ਲੱਗਦੀ, ਉੱਚੀ ਦਾ ਜਗ੍ਹਾ।
ਨਹੀਂ, ਡੋਲਾ ਪਰ ਲਾ ਦੀ।
ਨਾ ਨਾ ਉੱਚੀ ਜਗ੍ਹਾ ਯਾਰ, ਇਹਨੂੰ ਕਿਆ
ਇੰਨੀ ਮਿਰਚ ਖਰਾਬ ਹੋ ਗਈ, ਪੈਸੇ ਸਾਂਭ ਨਹੀਂ ਹੋਣੇ ਫਿਰ ਹੈ।
ਲੈ
ਉਹ ਐਡਾ ਨੁਕਸਾਨ ਨਾ ਕਰ ਲਈ।
ਤੂੰ ਇਹਦਾ ਆਪਣੇ ਜੋਗੇ ਸਬਜ਼ੀ ਭਾਜੀ ਜੋਗੇ ਚਾਰ ਤੋੜ, ਚਟਨੀ ਕੁੱਟ ਲਾ ਪੁਦੀਨੇ ਵਾਲੀ, ਪੁਦੀਨਾ ਵੀ ਲਾ ਲੈਣਾ ਲਿਆ ਕੇ, ਠੀਕ ਨੀ?
ਅੱਛਾ
ਪੁਦੀਨਾ ਘਰੇ ਲਾਉਂਗਾ ਉੱਥੇ, ਕਿਆਰੀ ਬਣਾਤੀ ਉੱਥੇ ਵੀ ਆਪਣਾ ਚਟਨੀ ਕੁੱਟ, ਚਾਰ ਮਿਰਚਾਂ ਤੋੜੋ, ਚਟਨੀ ਕੁੱਟ ਖਾ, ਪੁਦੀਨੇ ਵਾਲੀ ਚਟਨੀ ਹਾਜ਼ਮੇ ਵਾਲੀ ਖਾ ਲਿਆ।
ਅੱਛਾ ਹਮ, ਬਿੱਲਾ ਮਾਰ ਲਿਆ ਖਾ ਲਿਆ, ਉਹ ਕੰਮ ਕਰਨਾ ਤਾਂ ਬਿੱਲਾ ਮਾਰ ਲਿਆ ਖਾ ਲਿਆ।
ਠੀਕ ਹੈ,
ਤੇ ਲਿਆ ਫਿਰ ਜਾ ਫਿਰ
ਮੈਂ ਲਿਆਉਂਦਾ ਹੁਣ।
ਹੋ ਜਾ ਰੁਖਸਤ, ਜਾ ਲਿਆ ਜਾ।
ਹੋਰ ਕਿਆ, ਅੱਜ ਸਪੈਸ਼ਲ ਦੀ ਖਾਤਰੇ ਗਿਆ ਤਾਂ ਮਿਰਚਾਂ ਖਾਤਰੇ।
ਅੱਛਾ,
ਹਾਂ, ਘੀਆ ਲਾ ਗਈ ਨਵੀਂ ਮੰਡੀ 'ਚ, ਇੱਥੇ ਦਿੰਦੇ ਅੱਸੀ ਨੱਬੇ ਰੁਪਏ ਕਿਲੋ, ਰੋਪੜ ਮੰਡੀ ਮੈਂ ਹੈਗੀ ਆ ਪੰਜਾਹ ਰੁਪਏ ਕਿਲੋ, ਚਾਲੀ ਰੁਪਏ ਰੋਪੜ ਤੇ ਆਉਂਦੇ ਉਹਦੀ ਵੱਧ ਨਹੀਂ ਸੱਤ ਕਿਲੋਮੀਟਰ 'ਚ
ਮੰਡੀ 'ਚ ਆਉਣੀ ਆ ਨਵੀਂ ਉਹ ਹਾਂ। ਤਾਂ ਫਿਰ ਵਹਿ ਬਾਹਰ ਵੱਧਦੀ ਟਾਈਮ ਨਾਲ,
ਹੈ। ਹਾਂ, ਸੱਤ ਕਿਲੋਮੀਟਰ ਵਾਜੇ, ਸੱਤ ਕਿਲੋਮੀਟਰ 'ਚ ਚਾਲੀ ਰੁਪਏ ਵਾਜੇ ਹੁੰਦੀ ਆ।
ਜਿਹੜੀ ਚੀਜ਼ ਦਾ ਟਾਈਮ ਉਹਨੇ ਮ- ਵਧਣਾ।
ਹੋ ਦੇਖ ਲਾ ਤੂੰ, ਉੱਥੇ ਪੰਜਾਹ ਰੁਪਏ ਦੀ ਬਾਹਾਂ ਦੀ ਕੀ ਆ ਬੈਂਗਣੀ ਬਦਾਮ ਸਭ ਆ ਗਈ ਸਬਜ਼ੀ ਨਵੀਂ ਹੁਣ।
ਚੱਲ ਫਿਰ ਲਿਆ, ਮੈਂ ਵੀ ਜਾ- ਮੈਂ ਜਾਵਾਂ।
ਲਿਆ ਲਿਆ
ਲੈ ਬਾਈ, ਇਕੱਠੇ ਹੀ ਕਿੱਲਾ ਧਰ ਲਿਆ ਚਾਚੇ ਨੇ। ਹੁਣ ਕਿੱਲਾ ਹੋਣਾ ਮੈਂ ਇੱਕ ਮੈਂ ਉਹਦਾ ਕਿੱਲਾ ਮਿਰਚਾਂ ਦਾ ਕਿੱਲਾ।
ਹੈ
ਅੱਜ ਉਹ ਦੇ ਕੇ ਆਇਆ ਵਾ, ਇਹ ਘੀਆ ਦੇ ਕੇ ਆਇਆ ਵਾ ਬਹੁਤ। ਮੈਂ ਮੈਂ ਕੀ ਕਹਿੰਦਾ ਘੀਆ
ਸਤਿ ਸ੍ਰੀ ਅਕਾਲ ਜੀ। ਕੀ ਇਹਦੇ ਬੀਜ ਵੀ ਲਿਆਇਆ ਮੈਂ, ਕੀ ਇਹਦੇ ਬੀਜ ਵੀ ਲਿਆਇਆ।
ਹੈਂ ਘੀਆ ਵੀ ਲਾਉਂ ਕਿੱਲਾ ਫਿਰ
ਕੀ ਆ ਥੋੜੀ ਲਾ ਦੀ ਖਾਣੇ ਜੋਗੀ ਯਾਰ।
ਆ ਬਾਗ ਵੀ ਲਾਇਆ ਬੰਨੇ ਨੇ ਇਹਦਾ ਨਿੰਮਾਂ ਦਾ ਬਾਗ ਵੀ ਆ।
ਸਾਰੀ ਖੇਤੀ ਹੈ।
ਆ ਖੜਾ ਬਾਈ ਨਿੰਮਾਂ ਦਾ ਬਾਗ। ਜੇ ਹੁਣ ਨਾ ਹੋਏ ਨਾ ਉਹਦੇ ਕੁਝ ਸਮਾਨ, ਬਾ ਫਿਰ ਉਹਦੇ ਫਾਲੇ ਖੋਲ ਦੇਣੇ।
ਹਾਂ ਫੇਰ
ਆ ਠੀਕ ਹੈ ਪਰ
ਗੜਾਈ ਤੇ ਨਹੀਂ ਕਰੀ ਹੈ, ਗ- ਗਲਤੀ ਦੇ ਲੈਣ ਦੀ।
ਉਹ ਕਰਨਾ ਤੇਰਾ ਹਲੇ ਸਾਲਾ ਸ਼ੈੱਡ ਵਾਲਾ ਕੰਮ ਵੀ ਪਿੱਛੇ ਰੁਕਿਆ ਪਿਆ ਹਲੇ ਇੱਧਰ
ਛੱਡ ਛੁੱਟ ਰਹਿਣ ਦੇ।
ਪਾਉਣਾ ਤਾਂ ਪੈਣਾ।
ਕਿੱਥੇ ਹਰੇ ਖਰਚਾ ਕਰ ਗਿਆ, ਟਰੇਲੇ ਪੈਸੇ ਲੱਗ ਜਣੇ ਬਹੁਤ, ਰਾਮ ਰਾਮ ਕਰ ਰਹੇ। ਤਰਪਾਲ ਪੰਜ ਸੌ ਦੀ ਤਰਪਾਲ ਲਈ।
ਕਿਹੜਾ ਸ਼ੈੱਡ?
ਕਿਹੜਾ ਛੱਡ ਕਹਿੰਦਾ ਆਹੀ ਕਹਿੰਦਾ ਉਹਨਾਂ ਦੇ ਮੂਹਰੇ ਬਣਾਉਣੇ ਨੂੰ।
ਹਾਂ ਤੇ ਮੂਹਰੇ ਤਰਪਾਲ ਪਾਈ ਕਰੂੰਗਾ।
ਆਓ ਫਿਰ ਟਰੇਲੇ ਦੇ ਮੂਹਰੇ ਤਰਪਾਲ ਪਾਤੀ।
ਬਹਿ ਜਾ, ਇੰਨੇ ਪੈਸੇ ਲਾਉਣੇ ਸਾਲੇ ਸ਼ੈੱਡ ਨਹੀਂ।
ਬਿੰਗੇ ਲੋਟ ਤੇ ਲਾ ਦੇ ਕਰੋ ਯਾਰ। ਬਿੰਗੇ ਲੋਟ ਤੇ ਲਾ ਲਾਤਾ, ਬਿੰਗੇ ਲੋਟ ਲਾਤਾ ਹੈ।
ਹਾਂ
ਲੈ ਮਖੌਲ ਮੰਨਦਾ
ਆਹੋ ਫੇਰ ਠੀਕ ਹੈ।
ਲੋ ਗੱਗੇ, ਉਹ ਸਾਰਾ ਨਹੀਂ ਪਾਉਣਾ ਆਪਾਂ ਨੇ, ਆਪਾਂ ਨੇ ਦੂਏ ਲੋਟ ਟਰਾਲੇ ਟਰਾਲੇ ਵਾਲੀ ਜਗ੍ਹਾ ਹੀ ਚੱਕ ਲੈਣੀਆਂ ਟੀਨਾਂ ਹਲੇ ਲੋਹੇ ਦੀਆਂ ਲਿਆ ਕੇ।
ਯਾਰ, ਮੈਂ ਨਹੀਂ ਕਹਿੰਦਾ ਵੀ ਉਹ ਚੌਰਸ ਨਹੀਂ ਲਾਉਣਾ। ਤੇ ਪਹਿਲਾਂ ਟਰਾਲਾ ਲਿਆਉਂਦੇ, ਫੇਰ ਦੇਖਦੇ ਬਾਅਦ ਚ।
ਟਰਾਲਾ ਤਾਂ ਲਿਆਉਣਾ ਹੀ ਪੈਣਾ।
ਜਦ ਚੀਜ਼ ਇੱਕ ਵਾਰ ਖੜੀ ਹੋ ਗਈ ਆ ਕੇ ਫੇਰ ਪਤਾ ਲੱਗੂ ਵੀ ਕਿ- ਕਿਵੇਂ ਕਰਨਾ ਕਿ ਨਹੀਂ ਅੱਜ।
ਕਿੱਥੇ ਖੜਦਾ ਹੈ, ਕਿੱਥੇ ਕਾਉਂਦਾ ਹੈ?
ਹੂੰ
ਹਾਂ, ਕਿਆ ਪਤਾ ਏਦਾਂ ਹੀ ਸਰ ਸਰ ਜਾਵੇ।
ਓ ਹਾਂ, ਇੱਕ ਨਾ ਨਹੀਂ ਸਰਨਾ।
ਉਹ ਕਿਆ ਪਤਾ, ਜਦ ਤਰਪਾਲ ਹੈ ਸਰੇ ਜਾਣਾ।
ਆਹ ਤਾਂ ਬਾਹਰ ਆ ਕੇ ਤਾਂ ਖੜੇ ਜਾਣਾ।
ਹਾਂ, ਤਰਪਾਲ ਦੋ ਘੰਟੇ ਕੱਢ ਦੇ ਤੈਨੂੰ।
ਹਾਂ
ਤੂੰ ਐ ਕਰ, ਜਿਹੜੇ ਤੇ ਗਾਡਰ ਪਏ ਆ, ਗ- ਗਾਡ ਗਾਡਰ ਚਾਰੇ ਗਾਡਰ ਕੱਢ ਦੇ, ਉੱਪਰ ਤਰਪਾਲ ਪਾ ਦੇਣੀ।
ਉਹ ਮੈਂ ਆਪੇ ਕਰ ਦੇਣਾ ਯਾਰ ਪੂਰਾ ਹੌਲੀ ਹੌਲੀ।
ਓ ਸੈਂਟਰ 'ਚ ਪਾਣ ਇੱਕ ਆਪਾਂ ਨੇ, ਜਿੱਥੇ ਆਪਾਂ ਨੇ ਤਾਂ ਪਾਉਣੀਆਂ ਟੀਨਾਂ ਪਾਉਣੀਆਂ, ਉੱਥੇ ਤਰਪਾਲ ਪਾ ਦੇਣੀ।
ਹੂੰ
ਉਹ ਮੈਂ ਆਪੇ ਬਣਾ ਦੇਣਾ
ਬਸ।
ਓ
ਹਾਂ
ਬਾਬੇ, ਮੈਂ ਆਪੇ ਬਣਾ ਦੇਣਾ।
ਕਿ ਕੈਂਚੀਆਂ ਕੁੰਚੀਆਂ ਬਣਾ ਲਾ, ਉੱਪਰ ਤਰਪਾਲ ਪਾ ਦੇਣੀ ਕੈਂਚੀਆਂ ਦੇ।
ਲੈ ਡੱਡੂ ਜਾਂ ਫੁੱਲ ਜੇ ਕਰਦਾ ਜਾਂ ਵੀਹ ਰੁਪਏ ਕਰਦਾ ਥੱਲੇ।
ਮੀਂਹ ਪਿਆ ਆਪਣਾ, ਉੱਪਰ ਚੜ ਕੇ ਤਾਰਤਾ ਪਾਣੀ।
ਸਾਲਾ ਅੱਗੇ ਹੁਣ ਇੱਕ ਝੁੰਡ ਹੋਰ ਬਣਾ ਦੇ ਹੌਲੀ ਹੌਲੀ, ਰੱਬ ਸੁੱਖ ਰੱਖੇ।
ਝੁੰਡ ਵੜਾ ਦੇ।
ਹੂੰ
ਹੁਣ ਕਿਆ ਮਿਲ ਔਖਾ ਰਿਹਾ।
ਕਿਆ ਵੱਢਣਾ ਹੁਣ
ਹਾਂ,
ਫੇਰ ਕਿਆ ਬਈ?
ਫਿਰ ਗ- ਗੰਨਾ ਖੜ ਗਿਆ, ਮੈਂ ਜੀ ਜੀ ਜੀਰੀ ਲਾ ਲਾ ਹੈ ਚਾਚੇ।
ਤਿੰਨ ਦਿਨ ਦਾ ਮੀਂਹ ਪਈ ਗਿਆ,
ਦੇਖ ਇੱਧਰ ਮੇਰੀ ਗੱਲ ਸੁਣ।
ਚਾਚੇ ਨੇ ਉਧਰ ਗਾਹ ਪਾਇਆ ਵੀ ਬਾਈ ਜੀਰੀ ਲਾ, ਜੀਰੀ ਲਾ। ਤੂੰ ਗੰਨਾ ਗੰਨਾ ਗੰਨਾ। ਹੁਣ ਜੇ ਝੁੰਡ ਦਾ ਤੈਨੂੰ ਰੱਖ- ਇੰਨਾ ਰੱਖਣੀ ਪੈਂਦਾ ਝੁੰਡ ਦਾ, ਤੇਰੇ ਵਰਗਾ ਬੰਦਾ ਲੋਡ ਵੀ ਤਾਂ ਹੀ ਰਹਿੰਦਾ।
ਬਹੁਤ ਔਖਾ ਹੋਇਆ। ਮੈਂ ਬਹੁਤ ਜ਼ਿਆਦਾ ਔਖਾ ਹੋਇਆ ਬਾਈ।
ਉਹ ਚਾਚੇ
ਰਜਾਈ ਭਿੱਜ, ਬੁਰੇ ਹਾਲ, ਬਾਂਕੇ ਦੇ ਆਲੇ ਕੱਪੜੇ ਭਿੱਜ ਵਾਲੇ
ਅਗਲਾ ਕਿਸੇ ਨੂੰ ਦੋ ਸੌ ਰੁਪਏ ਦੇ ਕੇ ਆ ਜਾਂਦਾ ਉੱਥੇ।
ਨਾ ਸਾਲਾ ਟਰੈਕਟਰ ਛੱਡਣ ਜੋਗਾ ਉੱਥੇ।
ਹੈ ਚਾਚੇ, ਦੋ ਸੌ
ਹੈ
ਹੌਲਾ ਹੌਲਾ ਜਿਹਾ ਟਰੈਕਟਰ ਹੋਵੇ,
ਦੋ ਸੌ ਰੁਪਏ ਦੇ ਕੇ ਆ ਜਾਂਦਾ ਕਿਸੇ ਨੂੰ।
ਟਰੈਕਟਰ ਕਿੱਥੇ ਛੱਡ ਦੂਗਾ ਇਹ?
ਹੌਲਾ ਜਿਹਾ ਹੋਵੇ ਇਹ ਤਾਂ ਬੰਦਾ ਛੱਡ ਵੀ ਜਾਵੇ। ਟਰੈਕਟਰ ਮੈਂ ਕਿੱਥੇ ਛੱਡਦਾ,
ਚਲ ਦਸ ਦਿਨ ਖੜ ਜਵੇ, ਟਰੈਕਟਰ ਨਹੀਂ ਖੜ ਸਕਦਾ ਇਹ।
ਟਰੈਕਟਰ ਨਹੀਂ ਛੱਡਦਾ ਮੈਂ ਸੁਣਨਾ।
ਤੇ ਮੇਰੇ ਦਸ ਦਿਨ ਲੱਗੇ ਮਿਲ ਚ, ਟਰੈਕਟਰ ਨਹੀਂ ਛੱਡ ਸਕਦਾ ਇਹ।
ਟਰੈਕਟਰ ਨਹੀਂ ਸੁਣਨਾ ਰਹਿਣ ਦੇਣਾ ਮੈਂ।
ਹਾਂ
ਟਰੈਕਟਰ ਦਾ ਮੈਂ ਮੈਸੀ ਨਹੀਂ ਸੁਣਨਾ ਛੱਡਿਆ ਕਦੇ, ਇਹਦਾ ਕਿਆ ਛੱਡਣਾ। ਇਹ ਗਾਹਾਂ ਵਾਲੇ ਸਾਲ ਛਾਵਾਂ ਕਰੂੰਗੀ ਥੋੜੀ ਥੋੜੀ। ਚੱਲ ਪਈ ਹੁਣ ਦੁਬਾਰੇ, ਹੁਣ ਵਧੂਗੀ ਨਾ। ਨਵਾਂ ਪੱਤਾ ਆਇਆ ਹੁਣ ਇਹਨੂੰ, ਨਵਾਂ
ਵਧੂਗੀ ਉਹ ਭਾਈ ਹੈ।
ਯਾਰ ਤੂੰ ਦੇਖੀ ਕਿਵੇਂ ਚੱਲਣਾ ਹੈ ਹੁਣ,
ਪੱਤਾ ਆਇਆ।
ਹਾਂ ਹੁਣ ਬਦਲਣਾ ਇਹਨੇ। ਇੱਕ ਉਹ ਤਵੀਆਂ ਦੇ ਥੱਲੇ ਉਹ ਵੀ ਚੱਲ ਪਈ ਹੋਣੀ ਹੈ।
ਦੇਖੀ ਤੂੰ ਕਿਵੇਂ ਗੋ- ਗੋਲੀ ਗੋ- ਯਾਰ ਚੱਲ ਹੁਣ ਯਾਰ
ਹਾਂ ਸਾਰੀਆਂ ਚੱਲ ਪਈਆਂ।
ਹਾਂ
ਪਰ ਪੱਤਾ ਹੁਣ ਵਾਪਸ ਆਇਆ ਹੁੰਦਾ,
ਹਾਂ ਪਹਿਲੇ ਇੱਕ ਵਾਰ ਡੰਡਾ ਜੀ ਰਹਿ ਗਿਆ ਤਾਂ
ਡੰਡਾ ਜਿਹਾ ਰਹਿ ਗਿਆ ਤਾਂ ਹੁਣ ਚੱਲਣਾ ਦੇ ਕਿਹੜੇ ਹਿਸਾਬ ਨਾਲ ਗੋਲੀ ਮੰਗੂ ਨੇ।
ਹਾਂ
ਆ ਢੀਲਾ ਜਿਹਾ ਬਾਹਰ ਮਾਰ ਕੱਢ ਕੇ ਜਾ ਕੇ
ਆਹ ਸਾਲ ਦੇ ਐਂਡ ਐਂਡ ਜੀ ਨੇ ਖਾਸੀ ਬੜੀ ਹੋ ਜਾਣਾ ਹੈ ਚ।
ਹੈ ਇਹਦੇ ਇੱਥੇ ਇੱਥੋਂ ਇੱਥੋਂ ਇੱਥੇ ਆ ਜੂਗੀ ਇਹ ਇੱਥੇ।
ਆਹ ਸਾਲ ਦੇ ਐਂਡ ਐਂਡ ਚ, ਮਤਲਬ ਆਹ ਸਾਲ ਚ ਹੈ ਨਾ ਨਾ ਉੱਚੀ ਬਹੁਤ ਉੱਚੀ ਚੱਲਣੀ ਯਾਰ।
ਡੇਢ ਕੁ ਸਾਲ ਚ ਛਾਵਾਂ ਕਰ ਦੂਗੀ।
ਆਹ ਸਾਲ ਦੇਖੀ ਤੂੰ ਐਂਡ ਚ ਕਿੱਥੇ ਜਾਣਾ ਇਹਨੇ।
ਹੂੰ
ਇਹਦਾ ਡਿੱਗਦਾ ਪਹੁੰਚਦੀ ਬਾਵਾ ਵਾਧੀ ਆ।
ਇੱਕ ਤੂੰ ਤਾਂ ਸਾਡਾ ਫੇਲੇ ਆ, ਇੱਕ ਇੱਕ ਠੀਕ ਆ ਜਿਹੜੇ ਛੰਨ ਕੋਲ ਹੈ, ਦੂਆ ਤਾਂ ਉਹ ਨਹੀਂ ਸਾਲ ਲੋਟ ਹੈਗਾ, ਉਹਦਾ ਥੱਲੇ ਹੀ ਫੈਲੀ ਜਾਂਦਾ ਥੋੜਾ,
ਦੂਆ ਉਹ ਫੈਲ ਉਹ ਫੈਲ ਗਿਆ, ਫੈਲ ਗਿਆ ਉਹ। ਉਹਦੇ ਉਹਦੇ ਡ- ਡੰਡੇ ਵਾ ਵੱਢਣੇ ਸਾਰੇ ਆਲੇ ਦੁਆਲੇ।
ਉਹਦਾ ਇੱਕ ਨਾ ਫੈਲਦਾ ਜਿੱਕਣਾ ਸਾਲਾ ਥੱਲੇ
ਐ ਨਹੀਂ, ਉਹੀ ਤੈਨੂੰ ਦੱਸਦਾ, ਉਹਦੇ ਡੰਡੇ ਸਾਰੇ ਸਾਰੇ ਵਾ ਵੱਢਣੇ ਆਲੇ ਦੁਆਲੇ ਤੇ।
ਵੱਢ ਨਹੀਂ, ਫਿਰ ਮੁੱਢ ਦਾ ਮੁੱਛਾ ਨਹੀਂ ਹੈਗਾ ਉੱਪਰ ਸਿੱਧਾ ਰਹੇ, ਉਹ ਨਹੀਂ ਜਾਂਦਾ, ਐ ਜਾਂਦਾ ਬਾਰਾਂ ਸਿੰਘੇ ਬਣ ਜਾਂਦਾ।
ਇੱਕ ਡੰਡਾ ਰੱਖਣਾ ਪੈਣਾ ਤੈਨੂੰ, ਸਿ- ਉਹ ਸਿੱਧਾ ਕਰਨਾ ਪੈਣਾ ਤੈਨੂੰ ਡੰਡਾ ਬਾਈ ਉਹ। ਉਹ ਬਾਈ ਮੇਰੀ ਗੱਲ ਤਾਂ ਸੁਣ ਲੈ, ਮੇਰੇ ਵੀ ਘਰਾਂ ਜਿਹੜਾ ਮਲਾਈ ਦਾ ਬੂਟਾ ਉਹ ਵੀ ਆਇਆ ਤਾਂ ਉਹਦਾ ਉੱਪਰ ਡੰਡਾ ਟੁੱਟ ਗਿਆ।
ਹਾਂ ਅੱਛਾ
ਮੈਂ ਕਿਆ ਕਰਿਆ, ਉਹਨੂੰ ਇੱਕ ਡ- ਡਾਂਗ ਲੈ ਕੇ ਖੜਾਤੀ, ਡਾਂਗ ਲੈ ਕੇ ਜਿਹੜਾ ਇੱਕ ਇੱਕ ਤਾਂ ਉਹਦਾ ਸਪੋਰਟ ਜੀ ਵਾਲਾ ਉਹਨੂੰ ਸਿੱਧਾ ਖੜਾ ਕਰਤਾ, ਉਹਦੇ ਵੀ ਹੈ ਨਹੀਂ ਤਾਂ ਬਾਕੀ ਸਾਰੇ ਡੰਡੇ ਡੰਡੇ ਲਾਤੇ।
ਹੂੰ ਹੂੰ
ਹੁਣ ਇੱਕ ਆ ਉਹ ਉਹ ਸਿੱਧਾ ਜਾਂਦਾ ਉਹ ਹੌਲੀ ਹੌਲੀ।
ਆਹੋ
ਐ ਤੁਹਾਡੀ ਮਿਹਨਤ ਆ, ਇਹ ਤਾਂ ਤੈਨੂੰ ਸਾਰੇ ਡੰਡੇ ਬ- ਵੱਢਣੇ ਪੈਣੇ ਤੁਹਾਨੂੰ।
ਮਿਹਨਤ ਤਾਂ ਹੁਣ ਯਾਰ ਖੋਲ ਆ ਜਾ, ਉਹ ਖੋਲ ਮਿਰਚਾਂ ਦੇਖੀਏ ਕਿ ਸਿੱਧੇ ਸਿੱਧੇ ਬੂਟੇ ਲਾਉਣੇ ਇਹਦੇ ਚ, ਭਿੰਡੀਆਂ ਲਾਉਣੀਆਂ ਆਪਾਂ ਨੇ ਘਰਾਂ, ਠੀਕ ਆ।
ਉਹ ਇੱਕ ਇੱਕ ਡੰਡਾ ਰੱਖ ਲਾ, ਉਹਨੂੰ ਸੈਂਟਰ 'ਚ ਸਪੋਰਟ ਲਾ ਦੇ ਬਸ। ਇੰਨਾ ਸਮਾਨ ਨਾ ਲਾਓ, ਵੇਚਣਾ ਔਖਾ ਹੋ ਜਾਣਾ ਬਾਈ।
ਉਹ ਸਾਈਡ ਵੀ ਪੁੱਟ ਲੈ, ਪਰਲੀ ਸਾਈਡ ਲਵਾ ਲੈ।
ਕਿਹੜੀ ਉੱਧਰ ਵੀ ਭਿੰਡੀ ਲਾਉਣੀ ਆ ਭਈਏ ਦੇ ਲਾਉਣੀ
ਇੰਨੀ ਚੀਜ਼ ਨਾ ਲਾਓ ਬਾਈ, ਇੰਨੀ ਚੀਜ਼ ਨਾ ਲਾਓ, ਔਖਾ ਹੁੰਦਾ ਵੇਚਣਾ।
ਯਾਰ। ਕਰਮਜੀਤ ਦੇ ਮਿਰਚਾਂ ਨਾਲ ਉਹਨਾਂ ਨੇ ਰੰਗ ਲਾ ਕੇ ਰੱਖਿਆ ਇਸ
ਦੂਈ ਲਾ ਲਾ ਫਿਰ ਜਦੋਂ ਜਾਰਾ ਕਲਾਉਣਾ ਜੀ।
ਇਹਦੀ ਆ, ਉਹਦਾ ਕਿਸੇ ਨੇ ਝੜੀ ਹੈ ਥੱਲੇ, ਕਿਸੇ ਹੱਥ ਵੀ ਲਾਇਆ ਮੁੜ ਕੇ। ਉਹ ਬਹੁਤ ਝੜੀ ਆ, ਸਾਲਾ ਸਾਹ ਆ ਗਿਆ ਉਰੇ ਇੱਕ
ਹੂੰ
ਸਾਲਾ ਬਰਸੀਨ ਦਾ ਨਾ ਮਰ ਗਿਆ।
ਹੋਰ
ਕਿਤੇ ਨਹੀਂ, ਜਿੰਨਾ ਖਾਓਗਾ ਉਨਾ ਵੱਧ ਹੋਣਾ ਇਹਨੇ।
ਉਧਰ ਸੂਰਾਂ ਨੇ ਪੱਛੀਆਂ ਪੱਟੀਆਂ ਪਈਆਂ।
ਵੱਧ ਤਾਂ ਹੋਣਾ, ਵੱਧ ਤਾਂ ਹੋ ਜਾਂਦਾ ਵੀ ਡੰਗਰ ਖਾ ਕੇ ਜਦ ਵੱਧ ਹੋ ਜਾਊਗਾ, ਜਿਹੜਾ ਫੋਸ ਕਰਕੇ ਜਾਂਦਾ ਵਿੱਚ ਉਹ ਆ ਰੇ ਪਾਉਂਦਾ
ਹੂੰ ਵੇ ਰੇਹ ਪਾਏ ਨਾਲ ਉਹਨੇ ਯਾਰ ਦੇ ਉਹਨੇ ਛੱਡਿਆ ਨਹੀਂ,
ਮੈਂ ਤੇਰਾ ਫਾਇਦਾ ਕਰਿਆ,
ਆਏ ਆਉਂਦਾ, ਦਾਤ ਮਾਰਦਾ ਸਾਲੇ ਸਾਲੇ ਪਸੀਨਾ ਆਏ ਕਚਰੀ ਆ ਜਾਂਦੀ ਉੱਪਰ।
ਉਹਨੇ ਤਾਂ ਤੁਹਾਡਾ ਫਾਇਦਾ ਕਰਦਾ ਬਾਈ, ਮੈਂ
ਹਾਂ
ਫਾਇਦਾ ਕਰਕੇ ਗਿਆ ਤੇਰਾ।
ਇੰਨਾ ਸਮਾਨ ਖਾਦਾ ਉਹਨਾਂ ਮੈਂ ਰੇਹ ਪਾ ਗਿਆ, ਉਹਨਾਂ ਐ ਕਿਹਾ ਤਾਂ
ਆਹ ਫਾਇਦਾ ਕਰਕੇ ਗਿਆ, ਆਏ ਗਿਆ ਵੀ ਲੈ ਕੇ ਨਹੀਂ ਗਿਆ ਭਾਈ, ਖਾ ਕੇ ਉਰੀ ਹੱਕ ਗਿਆ।
ਹਾਂ ਲੈ ਕੇ ਨਹੀਂ ਗਿਆ। ਖਬਰ ਹੈ ਕਿ ਕੀ ਕਿਹਦੇ ਖੇਤ ਦਾ ਰੱਖ ਗਿਆ ਹੋਣਾ ਉਹ, ਤੇਰੇ ਖੇਤ ਦਾ ਤਾਂ ਕਿਤੇ ਹੋਰ ਪਾਸੇ ਗਿਆ।
ਵੀ ਹੋਰ ਲਗੇ ਤਾਂ ਬਣ ਗਿਆ, ਉਰੀ ਆ ਗਿਆ ਹੋਰ ਦੇ ਬਾਅਦ ਤੇਰੇ ਕਰਤਾ।
ਵੀ ਤੇਰੇ ਖੇਤ ਦਾ ਖਾਦਾ ਤੇਰੇ ਜੇ ਕਰਤਾ ਕੰਮ।
ਉਹ ਜੀਆ ਤੇਰੇ ਖੇਤ ਖਾਦਾ, ਉਹ ਕਿਤੇ ਹੋਰ ਦੇ ਖੇਤ ਜਾਣਾ, ਉਹਦਾ ਖਬਰ ਕਿਹੜੇ ਖੇਤ ਦਾ ਆ।
ਹਾਂ ਲੈ ਖੋਲ
ਉਹ ਜਾਣਾ ਯਾਰ ਉੱਥੇ ਸੂਰ ਨੇ ਪੱਛੀਆਂ ਪੱਟੀਆਂ ਪਈਆਂ।
ਉਧਰ ਕਹਿੰਦਾ ਸੂਨ ਨਾਲ ਗੰਨਾ ਪੜਤਾ ਚੱਲੀਆਂ। ਮੈਂ ਹੁਣ ਸਵੇ ਹੁਣ ਕੀ ਕਰਨਾ ਜਾ ਕੇ ਯਾਰ, ਹੁਣ
ਅਠਾਰਾਂ ਅਠਾਰਾਂ ਪੜਦਾ
ਹਾਂ
ਸਵੇਰੇ ਉਹ ਪਿੱਛੇ ਗੰਨੇ ਹੀ ਲੈ ਕੇ ਜਾਓ, ਗਏ ਉੱਥੇ ਦੱਬਿਆ ਉਹ, ਨਾਲੇ ਥੈਲੇ ਲੈ ਕੇ ਜਾਓ, ਖੜੇ ਕਰਿਓ ਡਰ ਨੇ।
ਹਾਂ ਗੰਨਾ ਲੈ ਕੇ ਜਾ, ਹੁਣ ਤਾਂ ਕੋਈ ਫਾਇਦਾ ਨਹੀਂ ਜਾ ਕੇ। ਸਾਜਰੇ ਜਾਓ ਆਪਣਾ ਗੰਨਾ ਲੈ ਜਾਓ ਨਾਲ,
ਹਾਂ ਜਦੀ
ਦੇ ਸਾਲੇ ਨੇ ਪੱਛੀ ਕੱਢ ਕੇ ਗੱਗੇ ਬਾਹਰ ਬੈਠ ਕੇ ਚੁੱਪੀ ਵੀ ਹੈ,
ਕੋਹਲੀ ਲੈਣ ਵਾਲੇ ਆਲੀ ਆਲੂ ਵਾਲੀ ਕੋਲੇ ਕੋਹਲੀ।
ਹੈ
ਬੈਠ ਕੇ ਚੁੱਪੀ ਵੀ ਹੈ, ਇਹਨੇ ਨਹੀਂ ਕਰੀ ਵੀ ਹੈ।
ਦੱਸਿਆ ਪਾਗਲ ਹੈ ਵੀ ਉਹਨੇ ਸਾਲੇ ਦਾ ਬੀਜ ਟੈਸਟ ਕਰਨਾ ਵੀ ਅਠਾਰਾਂ ਕਿ ਪਚਾਨਵੇਂ ਕਿਹੜਾ ਉਹਦੇ ਚੁੱਪੜੇ ਨੂੰ ਪੱਟਿਆ ਉਹ, ਵੀ ਉਹਨੇ ਬੀਜ ਦੇਖਣਾ ਵੀ ਕਿਹੜਾ।
ਹੂੰ
ਉਹ ਜੇ ਹੋਰ ਹੁੰਦਾ ਫਿਰ ਤਾਂ ਛੱਡ ਜਾਂਦਾ ਸਾਲਾ ਮਿੱਠਾ ਦਾ ਗੰਨਾ ਪੰਜਾਹ ਤੇਰਾ ਅਠਾਰਾਂ।
ਸਵੇਰੇ ਦੇ ਦੇ ਪੱਟੀ, ਹੁਣ ਜੇ ਗਿੰਨੀਆਂ ਪੱਟੀਆਂ ਮੈਂ ਉਹਨੇ ਗੰਨੇ ਲੈ ਜਾਓ ਦਸ ਬਾਰਾਂ, ਉੱਥੇ ਫਿਰ ਉਹਨੂੰ ਦੱਬ ਕੇ ਵੀ ਤਾਂ ਹੋਣਾ ਪੈਣਾ।
ਹੂੰ ਆਹੋ
ਇੱਕ ਥੈਲੇ ਲੈ ਜਾਓ, ਥੈਲੇ ਥੈਲੇ ਉਹਦੇ ਮਤਾ
ਆ ਜੋੜ ਫਿਰ ਆਹ ਸਿਆਰ ਕੱਢ, ਤਾਂ ਹੀ ਮਿਰਚ ਲੱਗੂਗੀ।
ਲੈ ਆ ਦੇਖ ਲਾ ਲੈਣੀ ਇੱਧਰ।
ਹੈਂ? ਆਪਾ ਭਾਈ ਆਪਾ ਤਾਂ ਹੀ ਮਿਰਚ ਲੱਗਣੀ।
ਬਾਪੂ ਮੈਂ ਕਹਿੰਦਾ ਡੌਲਾ ਬਣਾ, ਮੈਂ ਡੌਲਾ ਬਣਾਉਂਦਾ।
ਨਹੀਂ ਨਹੀਂ ਡੋਲਾ ਬਣੀ
ਡੋਲਾ ਬਣਾ ਭਾਈ, ਨਾ ਡੋਲਾ ਬਣਾ,
ਉਹ ਮੰਨ ਲੈ ਮੇਰੀ।
ਉਹ ਯਾਰ ਉੱਚਾ
ਉਹ ਨਹੀਂ
ਡੋਲਾ ਬਣਾ,
ਖੇਤ ਹੈ
ਉਹ ਨਹੀਂ ਨਹੀਂ ਨਹੀਂ
ਡੋਲਾ ਬਣਾ।
ਨਾ
ਡੌਲ ਪਰ ਲੱਗੇ
ਜੇ ਪਰ ਪਾਣੀ ਨਿਕਲਦਾ ਇਹਦਾ ਹਨਾ, ਪਾਣੀ ਹੇਠ ਤੱਕ ਮਾਂ ਫਿਰ ਫਿਰ ਲਾ ਦੇ, ਲਾ ਦੇ ਏਦਾਂ ਹੀ, ਫਿਰ ਤਾਂ ਲਾ ਦੇ ਏਦਾਂ ਹੀ,
ਇਹਦਾ ਪਾਣੀ ਵਾਲਾ ਇੰਨਾ ਤਾਂ ਨਹੀਂ ਉੱਚਾ, ਲੱਖ ਸਾਹਿਬ ਦਾ ਡੂੰਘਾ ਪਿਆ ਉਹ।
ਪੌੜੀ ਲਾ ਕੇ ਤੋੜਨੀਆਂ ਪੈਣੀਆਂ।
ਹਾਂ
ਫਿਰ ਤੈਨੂੰ ਲਾ ਦੇ ਫਿਰ ਤਾਂ।
ਇਹ ਲੱਗਣੇ ਸਿੱਧੀਆਂ ਮਿਰਚਾਂ।
ਪੌੜੀ ਲਾ ਕੇ ਤੋੜਨੀਆਂ ਪੈਣੀਆਂ ਇਹ।
ਇਹ ਚ ਕੀ ਲਿਆ ਇਹ?
ਕਿਆ ਉਹ ਭਿੰਡੀ ਭਿਉਣੀ ਆ ਹਲੇ, ਭਿਉਂ ਕੇ ਲੱਗਣੀ ਆ ਇਹ।
ਭਿੰਡੀ ਦੇ ਬੂਟੇ ਡੋਲ ਪਰ ਲਾ ਦੇ ਇਹਦੇ ਪਰ ਹੁਣ। ਹੂੰ ਕਿੰਨੇ ਦਾ ਲਿਆ ਸਮਾਨ ਆ ਤੂੰ?
ਧਨੀਆ ਧੁਨੀਆ ਘਰਾਂ ਪਿਆ, ਧਨੀਆ ਵੀ ਲਾਉਣਾ, ਧਨੀਆ ਵੀ ਲਾਉਣਾ। ਤੂੰ ਬਾਲਟੀ ਚੱਕ, ਇਹਨਾਂ ਨੂੰ ਪਾਣੀ ਪੈਣਾ ਹੁਣ ਕੱਲੇ ਕੱਲੇ ਬੂਟੇ 'ਚ।
ਸਮਾਨ ਕਿੰਨੇ?
ਜੇ ਡੋਲਾ 'ਚ ਪਾਲਾਂ ਦਾ ਫਿਰ ਸਾਲਾ ਜ਼ਿਆਦਾ ਵਧੀਆ ਕੰਮ ਤਾਂ
ਬਹੁਤ ਵਧੀਆ ਡੋਲ ਪਰ ਮਿਰਚ ਬਹੁਤ ਟੌਪ ਦੀ ਲੱਗਦੀ ਆ ਗੱਗੇ।
ਨਹੀਂ ਨਹੀਂ ਉਹ ਠੀਕ ਆ ਉਹ ਹੁਣ ਹੁਣ ਵੀ ਦੇਖੀ ਤੂੰ, ਹੁਣ ਵੀ ਬਹੁਤ ਵਧੀਆ ਲੱਗਣੀ ਆ ਇਹ।
ਹੁਣੀ
ਬਹਿ ਕੇ ਤੋੜਨੀ ਪਈ ਕਰਨੀ ਮਿਰਚ ਬਹੁਤ ਜ਼ਿਆਦਾ ਹੈ, ਤੇਰਾ ਐ ਜ਼ਿਆਦਾ ਹੋ ਜਾਣਾ ਖਲਾਰਾ।
ਉਹ ਇਹਦਾ ਸਿੱਧੀ ਚਾਹੀਦੀ ਯਾਰ, ਮੈਂ ਜਿੰਨੀ ਹੋਵੇ ਸਿੱਧੀ ਠੀਕ ਆ, ਇਹ ਮਾਰ ਜਾਂਦਾ ਗਿੱਲ।
ਨਾ ਸਿੱਧੀ ਤੇ ਚਾਹੀਦੀ, ਸਿੱਧੀ ਠੀਕ ਆ। ਦੂਰ ਦੂਰ ਲਾ ਦੇ, ਇਹ ਤਾਂ ਆਪਣੇ ਵਾਸਤੇ ਹੀ ਆ, ਕਿਹੜੇ ਮੰਡੀ ਜਾਣੀ ਆ।
ਹਾਂ
ਮਿਰਚ ਨੂੰ ਪੁੱਛ ਕੇ ਆਉਣੀ ਦੀ ਕਿਤੇ ਖਾਏ ਨਾ ਹੋਵੇ, ਜ਼ਹਿਰੇ ਹੋਵੇ ਨਰੀਓ।
ਜੇ ਲਸਣ ਖਾ ਲਿਆ ਹੋ ਜਾਏ ਖਾ ਲੈਣੀ।
ਆਹੋ
ਤੂੰ ਕਈ ਮਾੜੀ ਭਾਖਾ ਕੱਢੀ ਜਾਂਦਾ ਤੂੰ।
ਜਦ ਜਦ ਲਸਣ ਲਾਇਆ ਤਾਂ ਮੈਂ ਕੋਈ ਬੋਲਿਆ ਤੈਨੂੰ ਹੈ?
ਤੈਂ ਨਹੀਂ ਹੋਣ ਦੇਣੀ ਇਹ, ਤੈਂ ਹੋਣੀ ਨਹੀਂ ਦੇਣੀ।
ਜਦ ਦਾ ਲਸਣ ਲਾਇਆ ਮੈਂ ਤਾਂ ਬੋਲਿਆ ਕੁਛ ਤੈਨੂੰ?
ਹਾਂ ਕਹਿੰਦਾ ਮੈਂ ਧਨੀਆ ਪੁਦੀਨਾ ਲਾਉਣਾ ਉਰੇ।
ਉਹ ਕਾ ਉਹ ਕਾਹਤੋਂ ਨਹੀਂ ਹੋਇਆ?
ਹੈਂ।
ਪੱਪਾ ਮੈਨੂੰ ਫੋਨ ਕਰਦਾ ਮੈਂ ਉਦੋਂ ਉਹ ਆਇਆ ਤਾਂ ਜਦੋਂ ਲਸਣ ਲਾਇਆ ਤਾਂ।
ਇੱਥੇ ਤਾਂ ਗਰਾਓ ਹੈ ਸਾਲਾ, ਇਹ ਖੇਤ ਮੈਂ ਇੱਥੇ ਇੰਨੀ ਜਗ੍ਹਾ 'ਤੇ ਗਰਾਓ ਹੈ ਇਹ। ਟੂਟੀ ਲਾਈ, ਟੂਟੀ ਨੀ ਚੱਲੀ। ਆ ਫਿਰ ਤੇ ਮੈਂ ਉਹ ਤਾਂ ਲਾਇਆ ਲਾ ਲੜੀ ਹੋਇਆ ਆ, ਮਿਰਚਾਂ ਲਾਉਣ ਲੱਗਿਆ, ਹੁਣ ਦੇਖਦਾ ਕਿਆ ਬਣਦਾ।
ਮਿਰਚ ਤਾਂ ਹੋ ਜਾਣੀ, ਗਿੱਲੀ ਆ ਮਿਰਚ।
ਹੂੰ
ਗਿੱਲ ਮੀਂਹ ਪੂਰਾ ਪੈ ਲਿਆ ਗਿੱਲ ਵਾਲਾ ਅੱਗੇ ਮੀਂਹ ਫੁੱਲ ਪੈ ਲਿਆ।
ਉਹ ਦੋ ਦੋ ਬੂਟੇ ਲਾ ਕੇ ਇੱਕ ਇੱਕ ਜਗ੍ਹਾ। ਹੂੰ, ਮੀਂਹ ਤਾਂ ਪਿਆ ਠੀਕ ਠੀਕ ਹੈ, ਇੰਨਾ ਵੀ ਨਹੀਂ ਹੈਗਾ।
ਨਹੀਂ ਨਹੀਂ ਗਿੱਲ ਹੋ ਗਈ ਮੀਂਹ ਨਾਲ।
ਉਹ ਬਸ ਠੀਕ ਆ, ਮੀਂਹ ਜਿੰਨਾ ਪੈ ਗਿਆ।
ਬਾਈ ਇੱਧਰ ਆਪਣੇ ਲਾ ਦੇਣੀਆਂ ਬੇਲਾਂ ਪੰਜ ਚਾਰ ਘੀਆ ਦੀਆਂ।
ਜ਼ਿਆਦਾ ਨੇ ਨੁਕਸਾਨ ਵੀ ਕਰਨਾ ਤਾਂ
ਇਹ ਆਦਮੀ ਜਗ੍ਹਾ ਛੱਡ ਦੇਣੀ ਘੀਆ।
ਕਈ ਜਗ੍ਹਾ ਕਣਕਾਂ ਦਾ ਨਾਸੇ ਮਾਰਤਾ।
ਲੈ ਵੀ ਉਰੇ ਆ ਆ ਗਿਆ ਇੱਥੇ, ਹੁਣ ਇੱਥੇ ਲਾ ਦੇਵਾਂ ਇੱਕ ਲਾਈਨ ਹਨਾ, ਦੂਰੇ ਰੱਖਣੀ ਪੈਣੀ ਹੈ, ਚਾਰ ਕੁ ਲਾਈਨਾਂ ਲਾਉਣੀਆਂ ਆਪਾਂ ਨੇ।
ਹਾਂ ਹੂੰ, ਦੂਰ ਰੱਖਿਆ ਇਹਨੂੰ, ਇਹਦੇ ਦੂਰ ਰੱਖ ਕੇ ਇਹਦੇ ਨਾਲ ਕੰਨ ਲਾਉਣਾ, ਇਹਦੇ ਨਾਲ ਕੰਨ ਲਾਉਣਾ ਮਿਰਚ।
ਹੈ ਅੱਛਾ ਇਹ ਤਾਂ ਹੈ ਉਹ ਹੈ, ਹੋਰ ਲਾ ਦਿੰਦਾ।
ਨਾ ਚਲਾਵੇ ਮੈਨੂੰ ਲੱਗਦਾ ਨੇ ਸਾਰੇ ਚ ਮਿਰਚ ਲਾ ਦੇਣੀ।
ਮਿਰਚੀ ਲਾਉਣੀ ਉਰੇ ਸਾਰੇ ਮੈਂ ਮੈਂ ਯਾਰ ਉਹ ਕੀ ਆਉਣੀ ਜਗ੍ਹਾ ਛੱਡਤੀ ਐ ਲਾਗ ਪੰਜ ਚਾਰ ਬੇਲਾਂ ਲਾਉਣੀਆਂ, ਉਧਰ ਚੜਾ ਦੂੰਗੇ ਡੰਡੇ ਕੱਢ ਕੇ ਲਾਗ ਲਾਗ। ਠੀਕ ਨਹੀਂ ਗੱਲ ਇਹ ਹੋਊਗੀ,
ਹੂੰ,
ਸਕੀਮ ਨਾਲ ਚੱਲਣਾ ਪੈਣਾ।
ਮਿਰਚ ਤਾਂ ਹੋ ਜਾਣੀ ਇਹ ਯਾਰ, ਸਿੱਧੀ ਲਾਈਨ ਬਣਾ ਕੇ ਲਾ ਮਿਰਚ, ਉਹਨੂੰ ਸਿੱਧੀ ਲਾ, ਪਰਾਂ
ਜੋ ਮਰਜ਼ੀ ਲਾਈ ਜਾ ਯਾਰ। ਹਾਂ,
ਉਹ ਸਿੱਧੀ ਸਿੱਧੀ ਹੋਵੇ ਯਾਰ, ਤੈਨੂੰ ਵੀ ਜੀ ਲੱਗੀ ਜਾਂਦੀ, ਤੂੰ ਬੈਠਾ ਹੀ ਤਰਸ਼ਾ ਲੈ ਵੀ ਐਂ ਲੈਣ ਰੱਖਾਂ,
ਨੂੰ ਕਰ। ਦੋਹੇ ਪਾਸੇ ਨੂੰ ਬਰਾਬਰ ਰੱਖੀ ਦੀ ਹੁੰਦੀ ਲਾਈਨ।
ਉਹ ਕੋਈ ਚੱਕਰ ਨਹੀਂ ਏਡਾ।
ਕੋਈ ਚੱਕਰ ਨਹੀਂ। ਇੱਥੇ ਕਹਤੇ ਸਾਲੀ ਨਕਸ਼ੇ ਹੀ ਲਾਉਣੀ ਆ ਇਹ।
ਚਾਰ ਦਾ ਬੂਟੇ ਆ ਇਹ, ਚਾਰ ਦਾ ਬੂਟੇ ਹੈਗੇ
ਆਹ ਚਾਰ ਬੂਟੇ ਸਾਲੇ।
ਇਹਦਾ ਘਰ ਵਾਸਤੇ।
ਹੂੰ
ਜੇ ਬਸ ਸਪਰੇਅ ਵੀ ਹੋਣੀ ਆ ਕਿਤੇ ਸਾਲੀ ਬਿਮਾਰੀ ਜੋ ਮਾਰ ਦੇਵੇ ਇਹਨੂੰ।
ਪੰਪ ਲਿਆਉਂਗੀ ਛੋਟਾ ਜਿਹਾ ਇੱਕ,
ਆਹੋ
ਪਹਿਲਾਂ ਨੂੰ ਹੋ ਤਾਂ ਜਾਣ ਤੋਂ ਸਬਰ ਬਾਅਦ ਚ ਕਰ ਲੂੰਗੇ।
ਸਕੀਮ ਤਾਂ ਰੱਖਣੀ ਪੈਣੀ ਬਾਈ, ਸਕੀਮ ਰੱਖਣੀ ਪੈਣੀ ਹੈ।
ਉਹ ਦੂਆ ਲਿਆਉਣਾ ਜਿਹੜਾ ਪ੍ਰੈਸ਼ਰ ਐ ਮਾਰਦਾ।
ਹੂੰ,
ਦੇਸੀ ਰੇ ਵੀ ਪਾਇਆ ਪਿਆ ਇਹਦੇ ਚ, ਮਿਰਚ ਹੋਣੀ ਬਹੁਤ ਆ ਉਰੇ। ਲਸਣ ਦਾ ਹੋਇਆ ਨਹੀਂ ਸਾਲਾ, ਰੌਤ ਵਾਲੀ ਜ਼ਮੀਨ ਦੀ ਮਿੱਟੀ ਹੈ ਇਹ।
ਹੈ ਦੇਸੀ ਰੇ ਤਾਂ ਪਾਇਆ ਵਾ ਮੈਂ ਉਰੇ, ਦੇਸੀ ਰੇ ਪੂਰਾ ਪਾਇਆ ਬਾਈ।
ਹੈਂ ਹੂੰ
ਜ਼ਿਆਦਾ ਪੈ ਗਿਆ ਤਾਂ ਹੀ ਨਹੀਂ ਹੋਇਆ।
ਹਾਂ, ਕੱਲੂ ਕੱਲੂ ਆ, ਕੱਲੂ ਲਾਉਂਗਾ ਬਾੜੇ ਚ। ਅਜਾ ਪਦੀਨੇ ਦਾ ਹੀਲਾ ਕਰਨਾ ਮੈਂ, ਜੇ ਕਿਤੇ ਜੜਾਂ ਮਿਲ ਗਈਆਂ।
ਮਿਰਚ ਇਧਰ ਨੂੰ ਹੋਰ ਬਾਲਾ।
ਨਾ ਨਾ, ਇਦਾਂ ਨਹੀਂ, ਉਹ ਹੈਗਾ ਆਪਣੇ ਪਾ ਖਾਲੀ ਉਹ ਪਰ
ਉਹ ਪਰਾਂ ਪਾਉਣਾ, ਉਹ ਪਰਾਂ ਰੂਟਾਵੇਟਰ ਪਾਇਆ ਨਾ ਜਿੱਦਣ ਉਦਣ ਪਾਉਂਗੇ।
ਉਹ ਖੁੰਝਾ ਐਂਡ ਵਾਲਾ ਉਹਨੂੰ, ਹਾਂ ਉਹ ਉੱਥੇ ਬਾਅਦ ਚ ਉੱਥੇ ਹੋ ਗਈ ਬਸ।
ਉੱਥੇ ਸਬਜ਼ੀ ਸੁਬਜ਼ੀ ਲਾ ਦੂੰਗੇ।
ਉਹ ਕਰ ਦੇਣਾ ਉੱਥੇ ਜਿੱਧਰ ਰੂਟਾ ਮੀਟਰ ਪਿਆ ਉਹ ਬਾਅਦ ਨਾ ਨਾ।
ਹਾਂ, ਉਹਨਾਂ ਆਲੇ ਦੁਆਲੇ ਨਾ ਲਾ ਕੇ ਡੋਲਾਂ ਜਿਹੀਆਂ ਮੋਟੀਆਂ, ਉਹ ਕੰਮ ਠੀਕ ਆ, ਨਾਲੇ ਪਾਣੀ ਉਤਰ ਉੱਥੇ।
ਹੂੰ
ਹੋਰ
ਸਬਜ਼ੀ ਸੁਬਜ਼ੀ ਲਾ ਦੂੰਗੇ।
ਆਲੂ ਲਾ ਦੇ ਉੱਥੇ ਆਲੂ।
ਲੈ ਤਕੜੀ ਫਾਰਮ ਹੈ।
ਹੂੰ,
ਇਹ ਬਸਾਤੀ ਗੋਭੀ ਲਾ ਲਾ ਦਈਏ।
ਗੋਭੀ ਦਾ ਕਿਆ ਫਾਇਦਾ।
ਕਹਿੰਦਾ ਕਹਿੰਦਾ ਬਹੁਤ ਆਲੂ ਹੋਏਗਾ, ਤਿੰਨ ਲੱਖ ਦੇ ਆਲੂ ਹੋ ਗਏ ਬੱਚਤ ਬੱਚਤ ਕਹਿੰਦਾ।
ਹਾਂ
ਉਹ ਆਉਂਦੀ ਦੀ ਵੀਡੀਓ ਦੇਖੀ ਹੈ, ਕਹਿੰਦਾ ਡੇਢ ਲੱਖ ਦੀ, ਕਹਿੰਦਾ ਫੀਮ ਖਾ ਗਏ ਹੈਂ।
ਹੂੰ
ਕਹਿੰਦਾ ਚੱਲ ਮੈਂ ਸੋਚਿਆ ਡੇਢ ਲੱਖ ਬਚ ਗਿਆ। ਕਹਿੰਦਾ ਦੂਏ ਸਾਲ ਕਹਿੰਦਾ ਆ ਗਿਆ ਬੰਦਾ, ਕਹਿੰਦਾ ਫੇਰ, ਕਹਿੰਦਾ ਫੇਰ ਕਿਆ, ਕਹਿੰਦਾ ਜਿਹੜਾ ਡੇਢ ਲੱਖ ਬਚਿਆ ਤਾਂ ਕਹਿੰਦਾ ਉਹ ਫੀਮ ਛੁੱਟਣ ਲੱਗ ਗਿਆ।
ਹੂੰ ਹੂੰ
ਆ ਪਰਾਲੀ ਜੀ ਦਾ ਕਿਆ ਕਰਨਾ ਹੁਣ?
ਪਈ ਰਹਿਣ ਤੈਨੂੰ ਮੈਂ ਕਹਿੰਦੀ ਪਰਾਲੀ।
ਮੈਂ ਤਾਂ ਕਹਿੰਦਾ ਟੁੱਕ ਕੇ ਸੁੱਕ ਜੀ ਕਰਾ ਕਰਕੇ ਅੰਦਰ ਕਰ।
ਉਹ ਕੁਛ ਨਹੀਂ ਕਰਨਾ, ਇਹਦਾ ਪਨੀਰੀ ਦੇ ਕੰਮ ਆਉਣੀ ਐ।
ਆਹੋ ਭੁੱਲੇ ਗਿਆ।
ਪਨੀਰ ਤਾਂ ਲਾਉਣੀ ਨਹੀਂ ਸਾਨੂੰ,
ਹਾਂ ਜੀਰੀ ਲਾਉਣੀ ਭਾਈ, ਜੀਰੀ ਦਾ ਐਤਕੀ ਯਾਰ ਮੇਰੀ ਸਲਾਹ ਹੈ ਬਾਸਮਤੀ ਲਾਈਏ।
ਜਿਹੜੀ ਮਰਜ਼ੀ ਲਾ ਲਾ। ਪਹਿਲਾਂ ਪੁੱਛ ਲਿਓ ਆੜਤੀ ਨੂੰ ਵੀ ਕਿਹੜੀ ਖਰੀਦਣੀ ਤੁਸੀਂ।
ਮਿਹਨਤ ਤਾਂ ਦੋਹਾਂ ਪਾਸੇ ਕਰਨੀ ਪੈਣੀ ਆ, ਜੇ ਤਾਂ ਜਿਹੜੀ ਮਰਜ਼ੀ ਲਾ ਲਾ,
ਬਾਸਮਤੀ ਦਾ
ਠੀਕ ਹੈ।
ਚਾਹੇ ਬੰਬ ਤੇ ਉੱਥੇ ਹੀ ਮਿਹਨਤ ਹੋਣੀ ਆ, ਦੂਈ ਪਾਸੇ ਮਿਹਨਤ
ਹੂੰ
ਮਿਹਨਤ ਆਪਣੇ ਏਰੀਏ 'ਚ ਹੋਈ ਆ, ਹੋਰ ਪਾਸੇ ਨਹੀਂ ਹੋਈ।
ਹੋਣੀ ਆ। ਮਿਹਨਤ ਤੁਸੀਂ ਕਰ ਦਿੱਤੀ ਆ, ਨਹੀਂ ਕਰ ਦਿੰਦੇ ਮਿਹਨਤ ਕਿੱਥੇ ਹੋ ਜਾਂਦੀ।
ਹਾਂ ਮਿਹਨਤ ਹੋਰ ਪਾਸੇ ਕਿਤੇ ਨਹੀਂ ਹੋਈ, ਕਈ ਜਗ੍ਹਾ ਵਿਕੀਆਂ ਜੀਰੀਆਂ।
ਵਿਕ ਤਾਂ ਉਰੇ ਗਈਆਂ,
ਹੂੰ
ਮੈਂ ਰੋ ਕੇ ਵਿਕੀ ਆ।
ਰੁਲ ਕੇ
ਅਨਾਜ ਰੁਲਦਾ ਨਾ ਫਿਰ ਸਾਲਾ ਦੇਸ਼ ਦਾ ਅੰਤ ਹੁੰਦਾ ਏ, ਉਹ ਕੰਮ ਹੋਇਆ ਹੋਇਆ।
ਰੁਲਿਆ ਤਾਂ ਅਨਾਜ, ਅਨਾਜ ਰੁਲਿਆ ਤਾਂ ਕਣਕ ਦਾ ਰੇਟ ਕਿੱਥੇ ਗਿਆ?
ਹਾਂ
ਬਸ ਫਿਰ ਅਨਾਜ ਹੀ ਰੁਲਿਆ ਤਾਂ ਅਨਾਜ ਹੀ ਆ ਉਹ।
ਹੂੰ
ਮੈਂ ਕਿਹਾ ਸਾਲੀ ਇੱਕ ਗੁੱਟੀ ਵੱਜਣੀ, ਮੈਂ ਘਰਾਂ ਲਾਉਂਗਾ ਇਹਨੂੰ। ਜਿਹੜੇ ਬਚ ਗਏ ਪੰਜ ਸੱਤ ਬੂਟੇ, ਇੱਕ ਦੋ ਲੈਣਾ ਲਾ ਦੇਵਾਂ।
ਉਹ ਸਾਲੀ ਇਹ ਗੰਨੇ 'ਚ ਕੁੱਟਣੀ ਨਹੀਂ ਨਾ ਮਿਰਚ, ਨਹੀਂ ਗੰਨੇ 'ਚ ਜਿਵੇਂ ਪੰਮੇ ਇਹਨਾਂ ਨੇ ਪਿਆਜ਼ ਲਾਇਆ, ਮਿਰਚ ਵੀ
ਉਹ ਬੱਸ ਕਰ,
ਉਹ ਯਾਰ ਗੰਨੇ ਮੈਂ ਕਿੱਥੇ
ਲੱਗ ਸਕਦੀ।
ਗੰਨੇ ਮੈਂ ਮਿਰਚ ਹੋ ਜੂਗੀ, ਭਿੰਡੀ ਦਾ ਹੋ ਜਾਂਦੀ ਹੈ ਨਾ।
ਵਿੱਚ ਲਾ ਦੂੰਗਾ, ਤੂੰ ਪਾਗਲ ਆ ਤੂੰ?
ਭਿੰਡੀ ਮਿਰਚ ਉਹਨੇ ਟਾਈਮ 'ਚ ਹੁੰਦੀ ਨਹੀਂ, ਭਿੰਡੀ ਵਾਲੇ ਟਾਈਮ 'ਚ ਸਾਲੀ ਤੋੜਨੀ ਔਖੀ ਹੋ ਜਾਣੀ ਨਾ ਇਹ।
ਤੋੜਨੀ ਵੀ ਔਖੀ ਆ ਉਨੀ। ਇਹ ਪਿਆਜ਼ ਵਾਲਾ ਕੰਮ ਠੀਕ ਹੈ, ਇੱਕ ਵਾਰ ਪੱਟਿਆ ਕੰਮ ਖਤਮ ਆ।
ਭਿੰਡੀ
ਜਿਹੜਾ ਬਾਰ-ਬਾਰ ਘੁੰਮਣਾ ਉਹ ਗੰਨੇ ਨੂੰ ਮਾਰ ਲੈਂਦਾ ਫਿਰ।
ਹੁਣ ਪੰਮਾ ਵੀ ਸਲਾਹ ਹੀ ਕਰੀ ਗਿਆ, ਮੇਰੀ ਗੱਲ ਸੁਣ ਲਾ। ਉਹਦੇ ਅੱਧੇ ਮੈਂ ਗਠੇ ਲੱਗੇ ਵੇ ਆ ਅੱਗੇ, ਅੱਧੇ ਮੈਂ ਹੁਣ ਭਿੰਡੀ ਲਾਉਂਦਾ ਕੀਤੀ ਅੱਸੀ ਰੁਪਏ ਕਿਲੋ ਜਾਣੀ।
ਹੂੰ ਹੂੰ ਲਾਈ ਭਿੰਡੀ, ਲਾਈ ਭਿੰਡੀ ਉਹਨੇ ਲਾਈ ਵੀ ਭਿੰਡੀ
ਲਾਈ ਆ, ਪਤਾ ਨਹੀਂ ਲਾਈ
ਲੇਟ ਕਰ ਲਈ ਉਹਨੇ,
ਲਾਈ ਹੈ ਭਿੰਡੀ,
ਲਾਤੀ
ਲੱਗੀ ਹੋਈ
ਲਾਈ ਵੀ ਆ।
ਬਸ ਫਿਰ
ਅੱਧੇ 'ਚ ਕਿੱਥੇ ਲਾਈ ਆ, ਦੋ ਚਾਰ ਸਿਆੜ ਲਾਏ ਪੰਜ।
ਖਾਣੇ ਜੋਗੀ ਲਾਏ ਆ।
ਪਿਆਜ਼ ਵੀ ਸਾਲਾ ਖਤਮ ਜਿਹੀ ਹੋ ਗਿਆ ਉਹਨਾਂ ਦਾ ਤਾਂ, ਦਿਖ ਦਿਖਦਾ ਹੀ ਨਹੀਂ ਹੈਗਾ।
ਪਿਆਜ਼ ਤਾਂ ਇੱਕ ਨਹੀਂ ਹੁੰਦਾ
ਉਹ ਤਾਂ ਦਿਖੂਗਾ ਬਾਅਦ ਚ, ਦੇਖੀ ਜਾ ਤੂੰ। ਉਹ ਪਿਆ ਤਾਂ ਦਿਖੂਗਾ, ਹਲੇ ਹਲੇ ਕਿੱਥੇ ਪਿਆ ਉੱਠ ਗਿਆ।
ਦਿਖੂਗਾ, ਧੁੱਪ ਚਮਕਣ ਦੇ ਹਲੇ। ਇਹ ਤਾਂ ਮੀਂਹ ਘੱਟ ਪਿਆ ਚਮਕਣ ਤਾਂ।
ਉਹ ਹੈ ਹੀ ਨਹੀਂ ਪਿਆਜ਼ ਹੀ ਨਹੀਂ, ਬਿਮਾਰੀ ਜੀ ਨਹੀਂ ਖਾ ਲਿਆ ਸਾਲਾ, ਪਤਾ ਨਹੀਂ ਕਿਆ ਹੋਇਆ, ਬਿਮਾਰੀ ਜੀ ਨਹੀਂ ਖਾ ਲਿਆ।
ਉਹ ਹੈਗਾ ਪਿਆਜ਼ ਤੈਨੂੰ ਹੈ
ਉਹ ਨਹੀਂ ਹੈ ਬਿਮਾਰੀ, ਇਹ ਪਿਆ ਏਦਾਂ ਹੀ ਹੁੰਦਾ,
ਉਹ ਆਪ ਕਹਿੰਦਾ
ਪਿਆਜ਼ ਇੱਕ ਨਹੀਂ ਹੁੰਦਾ।
ਤੇਰੇ ਸਾਹਮਣੇ ਹੋਇਆ।
ਕਹਿੰਦਾ ਪਨੀਰੀ ਉਹ ਖਤਮ ਹੋ ਗਈ, ਕਹਿੰਦਾ ਜਿਹੜੀ ਲਿਆਂਦੀ ਸੀ
ਉਹ ਦੇਖੀ ਜਾ।
ਹੂੰ
ਸਾਡੇ ਵਾਲੀ ਪਨੀਰੀ ਠੀਕ ਆ, ਕਹਿੰਦਾ ਹਲੇ ਜਿਹੜੀ ਘਰ ਤਿਆਰ ਕਰੀ ਸੀ ਤੂੰ ਖਤਮ ਜੀ ਹੋ ਗਈ। ਜਗਦੀਪ ਦੇ ਐਨ ਦਿਖਦਾ ਪਿਆਜ਼,
ਤੇ ਗਰੀਬ ਵੀ ਤਾਂ ਮੁੱਲ ਦੀ ਲੈ ਕੇ ਆਇਆ
ਇੱਕੋ ਜਗ੍ਹਾ ਇੱਕੋ ਜਗ੍ਹਾ ਤੇ ਲੈ ਕੇ ਆਏ ਆ,
ਜਗਦੀਪ ਦੇ ਵੀ ਘਰ ਵਾਲੀ ਖਤਮ ਹੋ ਗਈ, ਮੁੱਲ ਵਾਲੀ ਠੀਕ ਆ,
ਹੈ।
ਇੱਕੋ ਜਗ੍ਹਾ ਤੇ ਲੈ ਕੇ ਆਏ ਪਨੀਰ ਵੀ ਉਹ।
ਹਾਂ
ਮੁੱਲ ਮੁੱਲ ਵਾਲੀ ਖਤਮ ਹੋ ਗਈ।
ਫਿਰ
ਜਗਦੀਪ ਕਹਿੰਦਾ ਜਿਹੜੀ ਘਰ ਤੇ ਲਾਈ ਸੀ ਪੱਟ ਕੇ, ਪੰਮੇ ਨੇ ਤਾਂ ਸਾਰੀ ਉਹ ਘਰ ਤੇ ਲਾਈ ਆ।
ਲੈ ਗੁੱਟੀ ਖੋਲ ਆ।
ਉਹ ਮੈਂ ਕਿਹਾ ਜਿਹੜੀ ਪਰਾਂ ਘਰ ਤੇ ਪਨੀਰੀ ਲਾਈ ਆ, ਲਿਆ ਕੇ ਬੀਜੀ ਹੋਈ ਸੀ, ਉਹ ਸਹੀ ਆ, ਕਹਿੰਦਾ ਪਰਾਂ ਵਾਲੇ ਖੇਤ ਮਾ।
ਹੂੰ
ਹੂੰ
ਆ ਵੀਹ ਰੁਪਏ ਦੀ ਕੁਛ ਦਿੱਤੀ ਹੈ।
ਠੀਕ ਆ ਥਲੀ, ਠੀਕ ਆ।
ਹਾਂ ਹੋਰ
ਮਿਰਚ ਦੇਖ ਲੈ ਕਿੰਨਾ ਟਾਈਮ ਚੱਲਣੀ ਇਹ।
ਉੰਨੇ ਕੇ ਹੋਣੀ ਆ। ਵੀਹ ਕੇ ਬੁੱਟ ਚੱਲੇ ਅੱਜ ਬਸ, ਵੀਹ ਕੇ ਬੁੱਟ ਚੱਲਣੇ ਬਸ ਤੇਰੇ।
ਹਾਂ ਇਹ ਨਹੀਂ ਨਹੀਂ
ਹਾਈਬ੍ਰਿਡ ਆ ਇਹ।
ਹੁਣ ਹਾਈਬ੍ਰਿਡ ਦਾ ਤਾਂ ਸਾਨੂੰ ਕੀ ਪਤਾ ਵੀ ਹਾਈਬ੍ਰਿਡ ਕਿਆ ਹੈ।
ਹਾਂ
ਬਸ ਮਿਰਚ ਲਾ ਲਾ ਜਵੇ ਇਹਨੂੰ ਬਸ ਯਾਰ।
ਮਿਰਚ ਹੈ ਮਿਰਚ ਹੈ, ਮੈਂ ਕਿਹਾ ਕਟਾਨੂ ਹੀ ਨਾ ਲੱਗਿਆ ਹੁਣ ਬਸ ਲੰਬੀ ਮਿਰਚ ਹੋਵੇ
ਹਾਂ ਆਪਾਂ ਕੁੱਟ ਕੁੱਟ ਚ ਖਾ ਲੈਣੇ।
ਹਾਂ
ਹਾਂ ਬਸ
ਜਿਹੜੀ ਰੋਟੀ ਵੀ ਰੱਖ ਕੇ ਖਾ ਲਈ।
ਠੀਕ ਹੈ ਕਹਿੰਦਾ।
ਕਹਿੰਦਾ ਲੰਬੀ ਉਹ ਹੈ,
ਲੰਬੀ ਛੋਟੀ ਜਿਹੀ ਮਰਜੀ ਮਿਰਚ ਲਾ ਜੇ ਬਾਈ ਇਹਨੂੰ।
ਇੱਕ ਥਲੀ ਛੋਟੀ ਜਿਹੀ ਹੁੰਦੀ ਹੈ ਜੌਂ ਮਿਰਚ ਕਹਿੰਦੇ ਜਿਹਨੂੰ ਇੰਨੀ ਕੁ, ਉਹ ਥਲੀ ਕੌੜੀ ਬਹੁਤ ਹੁੰਦੀ ਹੈ।
ਹਾਂ ਹਾਂ ਛੋਟੀ ਹੁਣ ਉਹ ਕੌੜੀ ਹੁੰਦੀ ਆ, ਲੰਬੀ ਵਾਲੀ ਘੱਟ ਕੌੜੀ ਹੁੰਦੀ ਆ।
ਮੈਂ ਕਿਹਾ ਲੰਬੀ ਮਿਰਚ ਚਾਹੀਦੀ ਹੈ। ਹਾਂ ਉਹ ਘੱਟ ਹੁੰਦੀ ਹੈ। ਜਿਹੜੀ ਕਟਾਨੂ ਜੀ ਹੈ ਥਲੀ ਛੋਟੀ ਜੀ, ਜੌਂ ਮਿਰਚ ਕਹਿੰਦੇ ਉਹਨੂੰ, ਉਹ ਤਾਂ ਥਲੀ ਬੱਸ ਕਰਾ ਦਿੰਦੀ ਹੈ।
ਹਾਂ ਹਾਂ
ਚੌ ਮਿਰਚਾਂ
ਤੈਂ ਕਦ ਖਾ ਕੇ ਦੇਖ ਲਈ।
ਉਹ
ਲਾਈ ਦੀ ਇੱਕ ਵਾਰ ਥਲੀਆਂ ਲਿਆ ਕੇ।
ਹਾਂ ਉਹ ਤਾਂ ਸਬਜ਼ੀਆਂ ਬੱਸ ਕਰ,
ਦਾਣਾ ਜਿਹਾ ਹੀ ਲੱਗਦਾ ਸਾਲਾ, ਇੰਨਾ ਕਿ ਦਾਣਾ ਹੀ ਲੱਗਦਾ ਬਸ ਉਹਨੂੰ।
ਜੇ ਲੰਬੀਆਂ ਦੂਈਆਂ ਸੱਤ ਪੈਂਦੀਆਂ ਨਾ ਮਿਰਚਾਂ ਸਬਜ਼ੀ ਮੈਂ ਸੱਤ ਅੱਠ, ਤਾਂ ਫਿਰ ਚਾਰੇ ਬਹੁਤ ਹੈ ਅੱਧ ਮਾਈ ਆ ਉਹ।
ਹੂੰ ਹੂੰ
ਸਫਾਈ ਤਾਂ ਸੋਹਣੀ ਹੋ ਗਈ ਕਿਆਰੇ ਦੀ।
ਹੂੰ
ਮੈਂ ਸਫਾਈ ਤਾਂ ਸੋਹਣੀ ਹੋਈ ਹੈ।
ਸਫਾਈ ਤਾਂ ਵਧੀਆ ਹੋ ਗਈ, ਹੁਣ ਪਾਣੀ ਪਾ ਦੇ ਤੇ ਮਾਂ
ਲਸਣ ਲੈ ਜਾਂ ਜਸ ਸਫਾਈ ਆਤੀ,
ਹਾਂ
ਨਾ ਸਫਾਈ ਯਾਦ ਵੀ ਬਾਈ ਬਹੁਤ ਕਰੀ ਦੀ ਹੁਣ ਕਿਆ ਕਰੀਏ।
ਉਹੀ ਕਹਿੰਦਾ ਜਸ ਸਫਾਈ ਆਤੀ ਨਾ ਉਹ ਵੀ।
ਹਾਂ
ਉਹ ਲੈ ਹੁਣ ਇਹਨੇ ਗੌਰ ਨਹੀਂ ਕਰੀ ਹੈਗੀ। ਹੁਣ ਤਾਂ ਬੰਦਾ ਹੈਗਾ, ਉਹਨੇ ਜਦੇ ਗੁੱਟ ਦੇਗਾ ਨਹੀਂ ਜੇ ਆਪ ਵੀ ਘੋਲ ਹੋ ਗਈ।
ਉਹ ਇਹਨੂੰ ਗੁੱਡਣ ਨੂੰ ਕਿਹਾ,
ਬੋਲੇ ਨੇ ਜਦੇ ਗੁੱਟ ਦੇਣੀ।
ਲਸਣ ਕੁੱਟਣ ਦੀ ਚੀਜ਼ ਹੋਰ ਹੈ, ਇਹ ਚੀਜ਼ ਹੋਰ ਸੀਗੀ ਵਿੱਚ
ਉਹ ਗੰਨਾ ਕਿੰਨਾ ਕੁੱਟਤਾ ਉਹਨੇ,
ਗੰਨਾ ਘੁੰਮਿਆ ਆਏ ਅਸੀਂ ਸਾਰੇ ਤੇ ਚਾਰੇ ਪਾਸੇ,
ਮੈਂ ਤਾਂ ਰੋਪਣ ਲੱਗ ਗਿਆ ਸੀ ਤੇ ਦੋਏ ਚੌਥੇ।
ਹੈ ਵੀ ਚੌਰੇ ਹੀ ਦੋਏ।
ਹਾਂ
ਚਾਰੇ ਪਾਸੇ ਘੁੰਮ ਗਏ,
ਇੱਕ ਹੋਰ ਦੇਖ ਸਿਫਤੀ ਦੀ
ਹਾਂ
ਉਰੇ ਘਰ ਤੇ ਗਿਆ ਇਹ ਵੀ ਤੂੰ ਦੀ ਚਾਹ ਤਾਂ ਲੈ ਜਾ ਹੁਣ।
ਹੂੰ
ਕਹਿੰਦਾ ਚਾਹ ਤੂੰ ਲੈ ਆਈ।
ਹੂੰ
ਐਨੇ ਥੋੜੇ ਸਾਢੇ ਚਾਰ ਹੋ ਗਏ, ਮੈਂ ਕੱਖਾਂ ਦਾ ਟਾਈਮ ਹੋ ਗਿਆ, ਹੁਣ ਘਰੇ ਪੀ ਲਓ। ਠੀਕ ਨਹੀਂ ਗੱਲ ਵੀ ਜਣੀ ਲੈ ਕੇ ਜਾ ਚਾਹ ਦੀ ਤੂੰ, ਮੈਂ
ਆ ਜਾਓ ਹੋਰ ਕਿਆ
ਚਾਰੇ ਪਾਸੇ ਘੁੰਮ ਗਏ।
ਘਰੇ ਪੀ ਲਓ ਹੁਣ ਆ ਜਾਓ।
ਕਿੱਲੇ ਦੇ ਚਾਰੇ ਪਾਸੇ ਸੱਤ ਸੱਤ ਸਿਆੜ ਗੁੱਟ ਤੇ ਕੱਲ੍ਹ ਨੂੰ ਸਿੱਧੀਆਂ ਫਾਂਟਾਂ ਗੁੱਡਣੀਆਂ ਬਸ।
ਬਸ ਠੀਕ, ਕੱਖ ਵਾਲਿਆ ਨਿਕਲ ਗਿਆ ਸਾਈਡਾਂ ਸਾਈਡਾਂ ਕੱਖ ਵਾਲੀਆਂ ਨਿਕਲ ਗਈਆਂ।
ਕੱਖ ਸਾਈਡਾਂ ਕੱਢਤੀਆਂ।
ਆਹ ਤਾਂ ਘਰਾਂ ਲਾ ਦੂੰਗਾ ਮਿਰਚਾਂ ਯਾਰ ਇੰਨੀਆਂ ਆਹ ਤਾਂ ਬਹੁਤ ਹੋ ਗਈਆਂ ਉਰੇ।
ਹਾਂ
ਵਾਧੂ ਹੋਰ ਤਾਂ।
ਹਾਂ ਉਹਦੇ ਨਾਲ ਉਹ ਲਾਂਦਾ ਘੀਆ ਦੇ ਬੀਜ ਪੰਜ ਸੱਤ, ਠੀਕ ਨੀ?
ਹੂੰ
ਬਾਕੀ ਲਿਫਾਫੇ ਮੈਂ ਲਾ ਦੇਣੇ, ਮੈਂ ਲਿਫਾਫੇ ਲਿਆ ਕੇ ਨਾ ਬਿੱਲੂ ਤੇ ਛੋਟੀ ਛੋਟੀਆਂ ਉਹਨਾਂ ਦੇ ਵਿੱਚ ਪਾ ਕੇ ਮਿੱਟੀ ਉਹਦੇ ਵਿੱਚ ਹੀ ਇੱਕ ਬੀਜ ਕੱਢ ਦੇਣਾ, ਉਹ ਕੱਢ ਕੇ ਫਿਰ ਜਿੱਥੇ ਮਰਜ਼ੀ ਲਾਈ ਜਾ ਇਹਨਾਂ ਨੂੰ ਜਾਂ ਲਿਫਾਫੀ ਜੰਮੇ।
ਹੂੰ ਉਹ ਵੀ ਠੀਕ ਹੈ, ਜਿੱਥੇ ਮਰਜ਼ੀ ਲਾ ਲਾ। ਹਾਂ ਜੇ ਚੱਲ ਪੀ ਹਾਂ।
ਹਾਂ ਕੀ ਇਹਨੂੰ ਇੰਨੀ ਕੀ ਚੜੀ ਆ ਇਹ। ਆਹ ਆ ਵੀ ਵੀਹ ਰੁਪਏ ਦਾ ਇਹ।
ਵੀਹ ਵੀਹ ਰੁਪਏ ਵਾਲਿਆਂ ਨੇ ਥਲੀਆਂ ਹੀ ਵੈਰਾਈਟੀਆਂ ਹੋਣੀਆਂ ਫਿਰ ਇਹ।
ਉਹ ਬੱਸ ਕਰ, ਕਹਿੰਦਾ ਸਮੁੰਦਰ, ਕਹਿੰਦਾ ਤੁਪਕੇ ਤੁਪਕੇ ਨਾਲ ਸਮੁੰਦਰ ਭਰਦਾ ਹੈ।
ਲੈ
ਹਾਂ ਮਾਰਦਾ ਗੱਲਾਂ। ਆ ਦੇਖ ਤਾਂ ਕਿੰਨੇ ਬੀਜ ਆ ਵੀਹ ਰੁਪਏ, ਮੈਂ ਤੈਨੂੰ ਰੱਬ ਦੇ ਦੇਵੇ ਉਹ।
ਜਾਨੂੰ ਸਮੁੰਦਰ ਭਰਨਾ ਤੁਪਕੇ ਤੁਪਕੇ ਨਾਲ ਚਾਰ ਪੀੜੀਆਂ ਲੰਘ ਲੈਣੀਆਂ ਕਿ ਤਾਂ ਵੀ ਨਹੀਂ ਭਰਨਾ ਹੈਗਾ ਕਿ ਇੱਕ ਹਾਫ ਤਾਂ ਹੀ ਹੈ ਬਸ।
ਲੈ ਲੈ ਉਹਦਾ
ਅਹ
ਉਹ ਬੀਜ ਵੀ ਉਹ ਬੀਜ ਘੱਟ ਆ ਉਹ ਚ
ਮੰਨ ਕੇ ਚੱਲ ਵੀਹ ਰੁਪਏ ਦਾ ਕੈ ਬੀਜ ਆ ਇਹ,
ਹੁਣੇ ਪੰਦਰਾਂ ਵੀਹ ਬਸ।
ਵੀਹ ਰੁਪਏ ਚ ਵੀਹ ਵੀਹ ਲੈ ਡੇਢ ਰੁਪਈਏ ਦਾ ਪੈ ਗਿਆ ਇੱਕ ਵੀ।
ਪੰਦਰਾਂ ਪੰਦਰਾਂ ਕੁ ਹੋਊਗੇ, ਪੰਦਰਾਂ ਕੁ ਹੈ, ਪੰਜ ਲਾ ਲੈਣੇ ਉਰੇ।
ਪੰਜ ਚੌਕਾ ਵੀਹ ਪੱਚੀ
ਬੱਚੀ ਕਹਿੰਦਾ ਪੰਜ ਜੋਗਾ ਵੀਹ ਹੋਇਆ। ਪਹਿਲਾਂ ਸਹੀ ਬੋਲਿਆ ਤਾਂ ਪੰਜ ਪੰਜ ਪੱਚੀ ਹੁੰਦਾ।
ਪੰਜ ਚੌਕਾ ਵੀਹ। ਹਾਂ ਤੂੰ ਫਿਰ ਆਏ ਆ ਤੁਸੀਂ।
ਤੇਰਾ ਹਿਸਾਬ ਕਿਤਾਬ ਠੀਕ ਆ ਭਾਈ?
ਮੇਰਾ ਠੀਕ ਆ ਬਈ, ਤੂੰ ਹੈਗਾ ਵਿੰਗਾ ਟੇਢਾ ਹੋ
ਹੂੰ, ਆਹੋ।
ਨਾ ਬਈ, ਇੱਥੇ ਪਾਣਾ ਜਿੱਥੇ ਮੈਂ ਲਾਉਂਗਾ ਮਾੜਾ ਮਾੜਾ ਪਾਣੀ।
ਬੋਲੇ ਮਿਰਚਾਂ ਲਾਤੀਆਂ ਤੇਰੇ ਕੋਲ ਜੋਗੀਆਂ, ਰੋਟੀ ਨਾਲ ਖਾ ਲੈ ਕਰੀ।
ਕਰਤਾ ਕੰਮ।
ਕਰਤਾ ਜੀ ਕੰਮ ਨਿਬੜ ਗਿਆ।
ਕੰਮ ਨਿਬੜ ਗਿਆ ਭਾਈ।
ਆਹ ਹਾਲ ਵੀ ਛੱਡਿਆ, ਹੁਣ ਰਸਤਾ ਸੁੱਕ ਗਿਆ ਅੱਜ।
ਆਹ ਤਾਂ ਸੁੱਕ ਜਾ ਮਾੜਾ ਜਿਹਾ ਆਹੋ
ਆ ਵੀ ਸੁੱਕ ਜਾਣਾ ਕੱਲ ਨੂੰ। ਇਹਨੂੰ ਛੱਡਿਆ ਜੱਗੇ ਨਾ ਆਉਂਦੇ ਧੋਤੇ ਪਏ ਆ। ਮੈਂ ਲਿੱਟਾ ਪਰ ਰੱਖ ਹੱਥ ਦੇ ਭੱਜੀ ਉਧਰ ਮੈਂ ਇੱਕ ਵਾਰੀ ਜਾਣ ਲੱਗੇ ਫੇਰ ਧੋ ਦੇਣੇ ਇਹਨੂੰ ਮੜ ਮੜੇ, ਜਿਹੜਾ ਬਾਛੜ ਜੀ ਦਾ ਪਾਣੀ ਗਿਰ ਗਿਆ ਨਾ ਪਰ ਠੀਕ ਨਹੀਂ।
ਆਹੋ, ਕੱਲ ਹੀ ਛੱਡ ਕੇ ਆਇਆ।
ਕੱਲ ਨੂੰ ਛੱਡਿਆ ਰਸਤਾ ਜਾਣਾ ਸੌਖਾ ਹੈ ਨਾ। ਦੇਖ ਫਿਰ ਫਾਲੇ ਬਹੁਤ ਲੋਟ ਤੇ ਇਹ
ਹੂੰ, ਫਾਲੇ ਫਾਲੇ ਬਹੁਤ ਸੋਹਣੇ ਆ, ਬਹੁਤ ਵਧੀਆ ਝਾੜ ਬਹੁਤ ਵਧੀਆ ਕੱਢਦੇ ਆ।
ਬਹੁਤ ਲੋਟ ਤੇ। ਹੂੰ ਬਹੁਤ ਵਧੀਆ ਹਾਂ ਹੈ ਖੇਤ ਦਾ ਤਾਂ ਹੈ, ਖੇਤ ਪਰ ਤਾਂ ਗੱਲ ਹੈ ਸਾਰੀ।
ਕੁਝ ਖੇਤ ਵੀ ਚੰਗੇ ਬਾਹੀ ਹੋਈ ਹੋਈ ਵੀ।
ਜੇ ਖੇਤ ਵਧੀਆ ਬਣਿਆ ਹੋਵੇ ਵੱਟ ਤਾਂ ਹੀ ਵਧੀਆ ਨਿਕਲੂਗੀ।
ਹੂੰ,
ਜੇ ਹੁਣ ਡਲੇ ਵਿੱਚ ਗਿਰੀ ਜਾਣ ਫਿਰ ਕਿਆ ਫਾਇਦਾ, ਜਿਹੇ ਜਿਹੇ ਮਰਜ਼ੀ ਫਾਲੇ ਹੋਣ, ਹੈ ਕਿ ਨਹੀਂ? ਖੇਤ ਖੁੱਲਿਆ ਵਾ ਚਾਹੀਦਾ ਨਾ, ਖੁੱਲਿਆ ਵਾ ਖੇਤ ਹੋਵੇ ਫਿਰ ਫਰਕ ਹੈ।
ਬਹੁਤ ਡੂੰਘਾ ਸਿਆੜ ਆ, ਇੰਨੋ ਲੱਗਦਾ ਏ।
ਅੱਛਾ ਇੱਕ ਗੱਲ ਦੇਖ ਲੈ ਇਥੋਂ ਬਈ ਹਸਵੀਰ, ਐਸੋ ਜਿਹਨੇ ਸੁੱਕਿਆ ਵਾ ਸਪਰੇਹਾਂ ਕਰੀਆਂ ਵੇ ਸਭ ਨੇ, ਕਿਸੇ ਦੇ ਗੁੱਲੀ ਡੰਡਾ ਉੱਪਰ ਨਿਕਲੇ ਹੀ ਨਹੀਂ।
ਹੂੰ, ਆਪਣੇ ਸਾਲ ਡੱਕਾ ਵੀ ਨਹੀਂ ਹੈਗਾ, ਐਜ ਵੀ ਤਾਂ ਕਰੀ ਵੀ ਆਪਾਂ ਨੇ ਸੁੱਕੇ 'ਚ।
ਆਪ ਹਾਂ ਇਹਦੇ ਮੈਂ ਕਰੀ ਤੀ ਤੇ ਲੈ ਉੱਪਰ ਨਹੀਂ ਨਿਕਲਿਆ ਗੁੱਲੀ ਡੰਡਾ।
ਹਾਂ, ਆਪਣੇ ਮੰਡ 'ਚ ਵੀ ਨਹੀਂ ਹੈਗਾ ਦਾਣਾ ਵੀ ਹੈ ਨਹੀਂ ਨਾ।
ਹਾਂ ਹਾਂ
ਪਰਾਂ ਤਾਂ ਆਪਾਂ ਨੇ ਤੁਹਾਨੂੰ ਕੋਰੀ ਸਿੱਟੀ ਸੀ।
ਪਰ ਆਹ ਸਾਨੂੰ ਗੋਰ ਤੇ ਉੱਧਰ ਜਮਾ ਹੀ ਨਹੀਂ ਉਰਾ ਤਾਂ ਮੈਨੂੰ ਲੱਗਦੀ ਮਾੜਾ ਮੋਟਾ ਬੱਟਾਂ ਦੇ ਨਾਲ ਉਹ ਨਿਕਲੂਗਾ।
ਹੂੰ, ਚੱਲ ਨਿਕਲ ਲਾਂ ਦੇ
ਪਰ ਹੁਣ ਇਹਦਾ ਪਤਾ ਵੀ ਦਸ ਦਸ ਦਿਨ ਨੂੰ ਲੱਗਣਾ, ਸਾਲਾ ਕਣਕ ਦੇ ਉੱਪਰ ਨੂੰ ਆ ਜਾਂਦਾ ਇਹ।
ਬਾਅਦ ਆਉਣਾ ਇਹ ਬੱਟ ਦੇ।
ਆ ਬਾਅਦ ਪਾਉਂਦਾ ਜਾਂ ਕਣਕ ਦੇ ਸਿਰਾਂ ਦੀ ਤੋਂ ਬਾਹਰ ਨਿਕਲਦਾ ਇਹ।
ਆਹ ਕਣਕ ਦੀ ਬੱਲ ਕਿਤੇ ਮਾੜੀ ਆ ਬਹੁਤ ਸੋਹਣੀ, ਝੋਟਾ ਵਿੱਚ ਨੂੰ ਆਇਆ ਕਣਕ ਦੇ ਆ।
ਝੋਟਾ ਖਾ ਕੇ ਨਹੀਂ ਗਿਆ। ਰਾਤ ਨੂੰ ਨਿਗਾਹ ਰੱਖੇਗਾ, ਝੋਟਾ ਖਾ ਗਿਆ ਰਾਤ।
क्या कनक?
ਇਹਨੂੰ ਕਿਹੜਾ ਪਤਾ ਲੱਗਦਾ।
ਆਹੋ ਆਹ ਦੇਖ ਆ
ਹੂੰ,
हाँ, वो कले वाला था ना, वही खा गया।
ਖਾ ਗਿਆ ਬਰਸੀਨ ਕੱਲ ਵਾਲਾ ਸਾਨ ਤਾਂ ਗਿਆ ਦਾ
हाँ, वही सर।
ਸਾੜ ਸਾੜ ਸਾੜ
ਲਾਈਟ ਬੜੀ ਲਵਾ ਉਰੇ ਯਾਰ ਆਹ।
ਮੀਟਰ ਲਵਾ ਦਿੰਦੇ ਯਾਰ, ਮੀਟਰ ਲਵਾ ਦਿੰਦੇ ਆ।
ਹੂੰ,
ਉਰੇ ਚੁੱਲ੍ਹਾ ਬਣਾ ਲੈ, ਚੁੱਲ੍ਹਾ ਮਿੱਟੀ ਦਾ ਚੁੱਲ੍ਹਾ ਬਣਾ, ਮੀਟਰ ਲਵਾਈਏ ਫਿਰ ਪੱਖੇ ਮੈਂ ਪਾਉਂਗਾ ਆਰਾਮ ਨਾਲ ਰਾਤ ਨੂੰ ਪੱਖਾ ਲਾ ਕੇ।
ਆਹ ਰਾਸ਼ਨ ਬਣਾਉਂਦਾ ਹੀ ਆ।
ਮੀਟਰ ਲਵਾ ਦਈਏ।
वो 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 मंदिर तो, तो टांगे टूटा हुआ है।
ਕਮਰਾ ਬਣਾ ਲਓ ਉਰੇ ਇੱਕ।
ਇਹਨੇ ਤੋੜਿਆ, ਇਹਨੇ ਤੇ ਕਹਿੰਦਾ ਟੰਗ ਟੁੱਟ ਗਈ ਮਜੀਦੀ, ਇਹਨੇ ਤੋੜਿਆ ਪੁੱਛੀ ਨੂੰ ਟਰੈਕਟਰ ਚੜਾਤਾ ਉੱਪਰ।
वो भी तो वो भी टांग रहता तो भी काम आ, आ जाता है।
ਹਾਂ ਹੋਰ ਹੁਣ ਆ ਤੇਰੇ ਵਾਲਾ ਕੱਢਣਾ ਪੈਂਦਾ।
ठीक, को, कोई बात नहीं, ईट ला ला देंगे।
ਮੰਜਾ ਹੋਰ ਲਿਆਉਂਦੇ ਚੱਕ ਕੇ ਉੱਪਰ
ਉਹ ਮੰਜਾ ਉੱਥੇ ਚੱਕ ਲਿਆ ਕਰ ਜਿਹਦੇ ਦੂਏ ਸਰਵਾ ਲਿਆ, ਉਹ ਬਣਾ ਲਓ ਆਪਣੇ ਵਾਲਾ ਚੱਕ ਲਿਆ ਉੱਥੇ ਦੇ।
ਚੱਕ ਲਿਆਉਂਗੇ।
ਹੋਰ ਕਿਆ, ਜੇ ਜ਼ਿਆਦਾ ਧੁੱਪ ਪਊਗੀ ਫਿਰ ਉੱਥੇ ਚੱਕ ਲੈ ਜੂਗੇ ਮੰਜੇ ਨੂੰ, ਤਾਂ ਕਿਆ ਹੁਣ ਔਖਾ ਹੈ ਸਾਲਾ। ਠੀਕ ਨਹੀਂ? ਇੱਕ ਕੁਰਸੀਆਂ ਲਿਆ ਕੇ ਰੱਖ ਦੇ ਤਿੰਨ ਚਾਰ।
ਚੱਲ ਠੀਕ ਆ ਯਾਰ, ਚਲੋ ਜੀ ਠੀਕ ਆ ਬਾਈ, ਫਿਰ ਮਿਲਦੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ, ਸਤਿ ਸ੍ਰੀ ਅਕਾਲ।
ਚੱਲੀਏ ਫਿਰ। ਸਤਿ ਸ੍ਰੀ ਅਕਾਲ ਜੀ, ਚੱਲੀਏ ਚੱਲ ਫਿਰ।